ਸ਼ਾਮਰਾ ਜੀ, ਜਿਹੜਾ ਗਿਆਰਾਂ ਤਰੀਕ ਨੂੰ ਇਜਲਾਸ ਹੈ, ਇਹਨੂੰ ਰੋਕਣ ਦੇ ਲਈ ਕੋਈ ਕਵਾਇਦ ਸ਼ੁਰੂ ਹੋ ਚੁੱਕੀ, ਕੋਈ ਸਾਜ਼ਿਸ਼ਾਂ ਹੋ ਸਕਦੀਆਂ, ਇਹਨੂੰ ਰੋਕਣ ਦਾ ਯਤਨ ਹੋ ਸਕਦਾ? ਜੇ ਹੋ ਸਕਦਾ ਤੇ ਕੌਣ ਕਰੇਗਾ?
ਸਰਦਾਰ ਸੁਖਬੀਰ ਸਿੰਘ ਦੇ ਆਦੇਸ਼ਾਂ ਤੇ ਰੁਕਾਵਟ ਹੋਣੀ ਹੈ, ਹੋਰ ਕਿਸੇ ਦੇ ਕਿਹੜੇ ਤੇ ਹੋ ਸਕਦੀ ਹੈ?
ਹੋ ਕੀ ਸਕਦੀ ਹੈ, ਕਿਵੇਂ ਰੋਕਿਆ ਜਾ ਸਕਦਾ?
ਉਹ ਗਿਆਰਾਂ ਦਸੰਬਰ ਆਪਣਾ ਗਿਆਰਾਂ ਤਰੀਕ ਵਾਲੇ ਦਿਨ ਉਹ ਇਹ ਤੇਜਾ ਸਿੰਘ ਸਮੁੰਦਰੀ ਹਾਲ ਨਾ ਦੇਣ ਦੀ ਕੋਸ਼ਿਸ਼ ਕਰਨਗੇ।
ਪੰਜ ਮੈਂਬਰੀ ਕਮੇਟੀ ਦੇ ਕੋਈ ਪ੍ਰਮੁੱਖ ਆਗੂ ਨੇ, ਉਹ ਦੱਸਦੇ ਸੁਖਬੀਰ ਬਾਦਲ ਦੇ ਸੰਪਰਕ ਦੇ ਵਿੱਚ ਨੇ।
ਜਿਹੜਾ ਚਲੇ ਜਾਏਗਾ ਉਹਨੂੰ ਕੋਈ ਰੋਕ ਨਹੀਂ ਸਕਦਾ, ਪਰ ਜਿਹੜਾ ਅਕਾਲ ਤਖ਼ਤ ਸਾਹਿਬ ਦੀ ਦੋ ਦਸੰਬਰ ਦੇ ਹੁਕਮਨਾਮੇ ਨੂੰ ਪਿੱਠ ਕਰਕੇ ਉੱਧਰ ਜਾਏਗਾ, ਉਹਦਾ ਜੋ ਹਾਲ ਹੋਏਗਾ ਤੁਹਾਡੇ ਸਾਹਮਣੇ ਆ ਜਾਣਾ।
ਹੂੰ
ਆਦੇਸ਼ ਤੇ ਅਕਾਲ ਤਖ਼ਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਬਣਦੇ ਹੋਏ ਆ ਤੇ ਨਾ ਕਿਸ ਤਰ੍ਹਾਂ ਨਹੀਂ ਵਰਤਣਗੇ।
ਜੀ,
ਦੋ ਤੁਹਾਡੇ ਕੋਲ ਕੋਈ ਹੈਗੀ ਆ ਇਹੋ ਜਿਹੀ ਗੱਲ ਵੀ ਜਿਹਦੇ ਨਾਲ ਤੁਸੀਂ ਦੋ ਦਸੰਬਰ ਦਾ ਹੁਕਮਨਾਮਾ ਰੱਦ ਕਰ ਸਕੋ? ਮੈਂ ਹੈਰਾਨ ਆ ਇਸ ਜਥੇਦਾਰ ਤੇ ਵੀ ਇਹ ਕਿਸ ਤਰ੍ਹਾਂ ਦੀ ਗੱਲ ਕਰਨ ਡਿਆ ਵੀ ਅਕਾਲ ਤਖ਼ਤ ਦੀ ਸਰਪ੍ਰਸਤੀ ਹੀ ਹਮੇਸ਼ਾ ਸਿੱਖ ਪੰਥ ਤੇ ਰਹੀ ਹੈ।
ਠੀਕ ਹੈ।
ਜੇ ਅਕਾਲ ਤਖ਼ਤ ਦੀ ਸਰਪ੍ਰਸਤੀ ਨੂੰ ਇਹ ਲੋਕ ਖੋਰਾ ਲਾਉਣਗੇ ਜਿਹੜੇ ਆਪਣੇ ਵੱਡੇ ਦਾਅਵੇਦਾਰ ਪੰਥਕ ਅਖਵਾਉਂਦੇ ਆ, ਤੇ ਬਾਕੀ ਕੀ ਰਿਹਾ? ਇੱਕ ਬੰਨੇ ਤੇ ਦੋ ਦਸੰਬਰ ਦੇ ਹੁਕਮਨਾਮੇ ਨੂੰ ਤਾਰਪੀਡੋ ਕਰਨ ਤੇ ਤੁਲੇ ਹੋਏ, ਇਹਦਾ ਮਤਲਬ ਹੈ ਵੀ ਤੁਸੀਂ ਇੱਕ ਬਾਦਲ ਪਰਿਵਾਰ ਦੇ ਜਥੇਦਾਰ, ਅੱਗੇ ਹੀ ਤੁਹਾਨੂੰ ਪਤਾ ਹੈ ਵੀ ਤੁਸੀਂ ਬਾਦਲ ਪਰਿਵਾਰ ਦੇ ਜਥੇਦਾਰ ਹੋ, ਇਹ 'ਚ ਤਾਂ ਕੋਈ ਸ਼ੱਕ ਹੀ ਨਹੀਂ।
ਹੂੰ
ਤੁਹਾਨੂੰ ਕੌਮ ਨੇ ਪ੍ਰਵਾਨ ਹੀ ਨਹੀਂ ਕੀਤਾ। ਮੈਂ ਵੀ ਨਹੀਂ ਤੁਹਾਨੂੰ ਪ੍ਰਵਾਨ ਕਰਨ ਡਿਆ ਇੱਥੇ ਬੈਠਾ, ਮੈਂ ਤੁਹਾਨੂੰ ਪ੍ਰਵਾਨ ਹੀ ਨਹੀਂ ਕਰਦਾ ਵੀ ਤੁਸੀਂ ਕੌਮੀ ਜਥੇਦਾਰ ਹੋ। ਤੁਸੀਂ ਉਹ ਬੋਲੀ ਬੋਲਣ ਡਏ ਹੋ ਜਿਹੜੀ ਤੁਹਾਨੂੰ ਨਹੀਂ ਬੋਲਣੀ ਚਾਹੀਦੀ।
ਜੀ।
ਤੁਸੀਂ ਅਕਾਲ ਤਖ਼ਤ ਦੇ ਦੋ ਦਸੰਬਰ ਤੇ ਕਿਸ ਹਸੀਅਤ ਵਿੱਚ ਹੁਕਮਨਾਮੇ ਨੂੰ ਬਦਲ ਰਹੇ ਹੋ?
ਹੂੰ ਹੂੰ ਹੂੰ
ਵੱਖਰਾ ਚੁੱਲ੍ਹਾ ਪੰਜ ਮੈਂਬਰੀ ਕਮੇਟੀ ਨੇ ਨਹੀਂ ਕੀਤਾ, ਵੱਖਰਾ ਚੁੱਲ੍ਹਾ ਤੇ ਉਹਨਾਂ ਕਾਇਮ ਕਰ ਲਿਆ।
ਜੀ
ਤੇ ਤੀਜੇ ਦਿਨ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਿਆਨ ਪੜ੍ਹ ਲਓ, ਉਹਨਾਂ ਨੇ ਕਹਿ ਦਿੱਤਾ ਸੀ ਮੁਕਤਸਰ ਸਾਹਿਬ ਜਾ ਕੇ ਵੀ ਮੈਂ ਕੋਈ ਗੁਨਾਹ ਤੇ ਨਹੀਂ ਕੀਤੇ, ਪਰ ਮੈਂ ਵੈਸੇ ਮੰਨ ਲਿਆ ਉੱਥੇ ਜਾ ਕੇ। ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਤੇ ਸਰਦਾਰ ਪ੍ਰਕਾਸ਼ ਸਿੰਘ, ਮੈਨੂੰ ਇਹ ਕਹਿਣ ਤੋਂ ਕੋਈ ਗੁਰੇਜ਼ ਨਹੀਂ, ਉਸ ਤੋਂ ਪਹਿਲਾਂ ਜਿੰਨੇ ਵੀ ਪ੍ਰਧਾਨ ਹੋਏ ਆ ਨਿਤਨੇਮੀ ਹੋਏ ਆ ਤੇ ਰਹਿਤ ਬਹਿਤ ਦੇ ਪਰਪੱਕ ਹੋਏ ਆ, ਤੇ ਸ੍ਰੀ ਸਾਹਿਬ ਸਾਢੇ ਤਿੰਨ ਫੁੱਟ ਹੱਥ 'ਚ ਰਹੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੋਂ ਬਾਅਦ ਅਕਾਲੀ ਦਲ ਦੇ ਪ੍ਰਧਾਨ ਚੋਂ ਸਾਢੇ ਤਿੰਨ ਫੁੱਟੀ ਸ੍ਰੀ ਸਾਹਿਬ ਅਲੋਪ ਹੋ ਗਈ। ਅਕਾਲੀ ਦਲ ਦੀ ਡੈਫੀਨੇਸ਼ਨ ਪੁੱਛਦੇ ਹੋ ਮੈਨੂੰ, ਅਕਾਲੀ ਹੁੰਦਾ ਕਿਹੜਾ ਹੈ?
ਜੀ ਜੀ।
ਤੇ ਮੇਰੇ ਪਿਤਾ ਜੀ ਉੱਨੀ ਸੌ ਇਕਤਾਲੀ ਵਿੱਚ ਸਿੱਖ ਮਿਸ਼ਨਰੀ ਕਾਲਜ ਤੋਂ ਗਿਆਨੀ ਕਰਕੇ ਅਕਾਲੀ ਬਣੇ ਸੀ, ਮੈਂਬਰ ਬਣੇ ਸੀ।
ਜੀ ਜੀ।
ਤੇ ਮੈਂ ਉਹਨਾਂ ਨੂੰ ਪੁੱਛਿਆ ਮੈਂਬਰਸ਼ਿਪ ਹੁੰਦੀ ਕੀ? ਉਹ ਆਂਹਦੇ ਪੰਜ ਬਾਣੀਆਂ ਦਾ ਨਿਤਨੇਮੀ ਹੋਏ, ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕਿਸੇ ਨੂੰ ਸਿਰ ਨਾ ਝੁਕਾਉਂਦਾ ਹੋਵੇ ਤੇ ਕੋਈ ਡੇਰਾਵਾਦ ਕਿਸੇ ਹੋਰ ਚੀਜ਼ ਨੂੰ ਮੰਨਦਾ ਨਾ ਹੋਵੇ, ਤੇ ਉਹ ਅਕਾਲੀ ਦਲ ਦਾ ਮੈਂਬਰ ਬਣ ਸਕਦਾ। ਉਸ ਤੋਂ ਬਾਅਦ ਤੁਸੀਂ ਹੁਣ ਵੇਖੋ, ਦਾੜ੍ਹੀ ਮੁੰਨੀ ਹੋਵੇ, ਦਾੜ੍ਹੀ ਕੱਟੀ ਹੋਵੇ, ਕੰਨ 'ਚ ਮੁੰਦਰਾਂ ਪਈਆਂ ਹੋਣ, ਤੇ ਉਹ ਲਿਖਿਆ ਹੁੰਦਾ ਜੀ ਯੂਥ ਵਿੰਗ ਦਾ ਪ੍ਰਧਾਨ ਅਕਾਲੀ ਦਲ ਦਾ। ਜਿਹੜਾ ਜਿਹਨੇ ਆਪਣਾ ਟੋਇਆ ਪੁੱਟਣਾ ਉਹ ਪੁੱਟ ਲਵੇ, ਜਿਹਨੇ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਹਰ ਜਾ ਕੇ ਕੋਈ ਗੱਲ ਕੀਤੀ ਉਹ ਕੌਮ ਨੇ ਪ੍ਰਵਾਨ ਨਹੀਂ ਕਰਨੀ। ਇੱਥੋਂ ਤੱਕ ਤੁਸੀਂ ਜਥੇਦਾਰਾਂ ਦਾ ਤੁਲਕ ਆ, ਜਥੇਦਾਰਾਂ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ ਜਿਹੜੇ ਹੁਣ ਫਸੀਲ ਤੇ ਖਲੋ ਕੇ ਫੈਸਲੇ ਸੁਣਾਉਂਦੇ ਪਏ।
ਜੀ।
ਮੈਨੂੰ ਕੋਈ ਅਤਕਥਨੀ ਨਹੀਂ ਇਹਦੇ 'ਚ। ਜਿਹੜਾ ਹੈਗਾ ਬਾਬਾ ਟੇਕ ਸਿੰਘ ਧਨੌਲਾ, ਇਹ ਸਾਡੇ ਨਾਲ ਐਗਜ਼ੈਕਟਿਵ ਮੈਂਬਰ ਆ, ਸਾਡੇ ਨਾਲ ਮੇਰੇ ਬਹਿੰਦਾ ਰਿਹਾ, ਇਹਨੂੰ ਕਹੋ ਜਪਜੀ ਸਾਹਿਬ ਦਾ ਪਾਠ ਹੀ ਸੁਣਾ ਦੇ।
ਜੀ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਲਈ ਉਹਨੂੰ ਪੁਰਾਣੀਆਂ ਕਦਰਾਂ ਕੀਮਤਾਂ ਜਿਹੜੀਆਂ ਉਹ ਬਹਾਲ ਕਰਨ ਦੇ ਲਈ, ਉਹਦੇ ਮਾਨ ਸਨਮਾਨ ਨੂੰ ਉੱਚਾ ਚੁੱਕਣ ਦੇ ਲਈ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਜਾਰੀ ਹੁੰਦੇ ਨੇ। ਸੱਤ ਮੈਂਬਰੀ ਕਮੇਟੀ ਦਾ ਗਠਨ ਹੁੰਦਾ ਹੈ, ਦੋ ਮੈਂਬਰ ਉਹਦੇ ਵਿੱਚੋਂ ਅਸਤੀਫਾ ਦੇ ਜਾਂਦੇ ਨੇ। ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਨੂੰ ਮੰਨਦੀ ਹੋਈ ਭਰਤੀ ਮੁਹਿੰਮ ਦਾ ਆਗਾਜ਼ ਕਰਦੀ ਹੈ, ਭਰਵਾਂ ਹੁੰਗਾਰਾ ਮਿਲਦਾ ਹੈ ਤੇ ਸਿਰਫ ਦੋ ਦਿਨ ਦੇ ਬਾਅਦ ਗਿਆਰਾਂ ਅਗਸਤ ਨੂੰ ਇਸ ਮੁਹਿੰਮ ਨੂੰ, ਯਾਨੀ ਕਿ ਇਹ ਜਿਹੜੀ ਭਰਤੀ ਮੁਹਿੰਮ ਹੈ, ਇਹਦੇ ਨਤੀਜੇ ਸਾਹਮਣੇ ਆਉਣੇ ਨੇ, ਉਹਦੇ ਵਿੱਚ ਅਹੁਦੇਦਾਰਾਂ ਦੀ ਚੋਣ ਹੋਣੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਤੇ ਉਸ ਦਿਨ ਇੱਕ ਬਹੁਤ ਹੀ ਵੱਡਾ ਇਤਿਹਾਸ ਰਚਿਆ ਜਾਣਾ। ਪਰ ਠੀਕ ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਇੱਕ ਦਾਅ ਖੇਡਿਆ, ਇੱਕ ਪੱਤਾ ਖੇਡਿਆ। ਉਹਨਾਂ ਨੇ ਬਾਗੀ ਅਕਾਲੀਆਂ ਦਾ ਨਾਂ ਲਏ ਬਗੈਰ ਉਹਨਾਂ ਕੋਲੋਂ ਮਾਫੀ ਮੰਗ ਲਈ ਹੈ ਕਿ ਵਾਪਸ ਆ ਜਾਓ, ਆਓ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਪਰ ਇਹਦੇ ਨਾਲ ਹੀ ਜਿੰਨੇ ਵੀ ਬਾਗੀ ਅਕਾਲੀ ਨੇ, ਉਹ ਕਹਿੰਦੇ ਨੇ ਕਿ ਪਹਿਲਾਂ ਤੁਸੀਂ ਆਪਣੀ ਕੁਰਸੀ ਛੱਡੋ, ਯਾਨੀ ਕਿ ਪ੍ਰਧਾਨਗੀ ਦਾ ਅਹੁਦਾ ਛੱਡ ਦਿਓ, ਇਸ ਇਜਲਾਸ ਦੇ ਵਿੱਚ ਆਓ, ਜੋ ਫੈਸਲਾ ਜੋ ਸਿੱਖ ਸੰਗਤ ਸ਼੍ਰੋਮਣੀ ਅਕਾਲੀ ਦਲ ਕਰੇਗਾ ਉਹ ਫੈਸਲਾ ਫਿਰ ਹੋ ਜਾਏਗਾ। ਪਰ ਦੋ ਜਿਹੜੀ ਗਿਆਰਾਂ ਅਗਸਤ ਦਾ, ਦੋ ਦਿਨ ਬਾਅਦ ਗਿਆਰਾਂ ਅਗਸਤ ਨੂੰ ਬਹੁਤ ਕੁਝ ਵੱਡਾ ਹੋਣ ਵਾਲਾ ਹੈ। ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਹਨਾਂ ਨੂੰ ਜਗ੍ਹਾ ਮਿਲੇਗੀ? ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹ ਇਜਲਾਸ ਹੋਏਗਾ ਜਾਂ ਕਿਸੇ ਹੋਰ ਜਗ੍ਹਾ ਹੋਏਗਾ? ਕਿ ਉਸ ਤੋਂ ਪਹਿਲਾਂ ਕੁਝ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅੰਦਰ ਖਾਤੇ ਰਲ ਤੇ ਨਹੀਂ ਜਾਣਗੇ? ਸਵਾਲ ਬੜੇ ਨੇ, ਇੱਥੇ ਚਰਚਾ ਕਰਾਂਗੇ। ਸਾਡੇ ਨਾਲ ਨੇ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਉਹਨਾਂ ਦੇ ਬਹੁਤ ਹੀ ਨਜ਼ਦੀਕੀ ਸਾਥੀ, ਔਰ ਗੁਰਚਰਨ ਸਿੰਘ ਜੀ ਟੌਹੜਾ ਜਿਹੜੇ ਐਸ ਜੀ ਪੀ ਸੀ ਦੇ ਪ੍ਰਧਾਨ ਰਹੇ ਨੇ, ਰੁਤਬਾ ਉਹਨਾਂ ਦਾ ਤੁਸੀਂ ਜਾਣਦੇ ਹੋ। ਸੋ ਉਹਨਾਂ ਦੇ ਬਹੁਤ ਹੀ ਕਰੀਬੀ, ਬਹੁਤ ਹੀ ਨਜ਼ਦੀਕੀ ਸਾਥੀ ਗੁਰਵਿੰਦਰ ਸਿੰਘ ਸ਼ਾਮਪੁਰਾ ਜੀ। ਸ਼ਾਮਪੁਰਾ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ ਜੀ। ਰਿਸ਼ਪਾਲ ਜੀ, ਤੁਹਾਡੇ ਚੈਨਲ ਤੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਜੋ ਇਸ ਵੇਲੇ ਦੋ ਦਸੰਬਰ ਦਾ ਹੁਕਮਨਾਮਾ ਸੀ, ਹੁਕਮਨਾਮੇ ਨੂੰ ਮੰਨਦੇ ਹੋਏ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹਨਾਂ ਨੇ ਗਿਆਰਾਂ ਅਗਸਤ ਨੂੰ ਨਤੀਜੇ ਦੇਣੇ ਨੇ। ਪਰ ਠੀਕ ਉਸ ਤੋਂ ਪਹਿਲਾਂ ਤੁਸੀਂ ਦੇਖਿਆ ਕਿ ਛੇ ਅਗਸਤ ਨੂੰ ਜਿਹੜੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੇ, ਸੋ ਉਹਨਾਂ ਵੱਲੋਂ ਔਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਉਹਨਾਂ ਦੇ ਨਾਲ ਜਿਹੜੇ ਬਾਕੀ ਜਥੇਦਾਰ ਸਾਹਿਬਾਨ ਆ, ਉਹਨਾਂ ਨੇ ਕੁਝ ਹੁਕਮ ਸੁਣਾ ਦਿੱਤੇ ਨੇ। ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਉਹ ਕਹਿੰਦੇ ਨੇ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਨਾਮ ਵਰਤ ਕੇ ਰਾਜਨੀਤੀ ਨਾ ਕਰਨ ਦਾ ਹੁਕਮ ਹੈ, ਸਿੰਘ ਸਾਹਿਬ ਵੱਲੋਂ ਵੱਖਰੇ ਧੜੇ ਨੂੰ ਆਪਣਾ ਚੁੱਲ੍ਹਾ ਸਮੇਟਣ ਦਾ ਹੁਕਮ ਹੈ, ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਦਾ ਦਾਅਵਾ ਨਾ ਕਰਨ ਦਾ ਹੁਕਮ ਹੈ, ਤੇ ਜੇ ਇਹ ਹੁਕਮ ਨਹੀਂ ਮੰਨਦੇ ਤਾਂ ਤੁਹਾਨੂੰ ਤੁਹਾਡੀ ਸਿਆਸਤ ਮੁਬਾਰਕ ਹੋਵੇ। ਇਹ ਵੱਡੇ ਜਿਹੜੇ ਹੁਕਮਨਾਮੇ ਨੇ ਇਹ ਉਹਨਾਂ ਨੇ ਕੀਤੇ ਨੇ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸਿਆ ਜਾਵੇ ਕਿ ਦੋ ਦਸੰਬਰ ਤੇ ਅੱਜ ਜਿਹੜੀ ਛੇ ਅਗਸਤ 'ਚ ਕੀ ਫਰਕ ਹੈ?
ਦੋ ਦਸੰਬਰ ਨੂੰ ਰਿਸ਼ਪਾਲ ਜੀ ਹੁਕਮਨਾਮਾ ਜਾਰੀ ਹੁੰਦਾ ਹੈ ਅਕਾਲ ਤਖਤ ਦੀ ਫਸੀਲ ਤੋਂ
ਜੀ।
ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹ ਆਪਣਾ ਆਧਾਰ ਗਵਾ ਚੁੱਕੀ ਹੈ।
ਤੇ ਨਵੀਂ ਭਰਤੀ ਕਰਨ ਤੋਂ ਬਾਅਦ ਨਵੀਂ ਲੀਡਰਸ਼ਿਪ ਜਿਹਨੂੰ ਪੈਦਾ ਕੀਤੀ ਜਾਵੇ, ਜਿਹਨੂੰ ਵੀ ਉਹ ਚੁਣ ਲੈਣ, ਡੈਲੀਗੇਟ ਬਣਾਏ ਜਾਣ, ਆਧਾਰ ਕਾਰਡ ਲਾਏ ਜਾਣ ਤੇ ਪਾਰਦਰਸ਼ੀ ਢੰਗ ਨਾਲ ਜਿਹੜੀ ਆ ਭਰਤੀ ਕੀਤੀ ਜਾਵੇ।
ਜੀ।
ਇਹ ਮੁੱਖ ਤੌਰ ਤੇ ਅਕਾਲ ਤਖਤ ਦੀ ਫਸੀਲ ਤੋਂ ਗਿਆਨੀ ਰਘਬੀਰ ਸਿੰਘ ਨੇ ਹੁਕਮਨਾਮਾ ਜਾਰੀ ਕੀਤਾ ਤੇ ਸਾਰੇ ਚੁੱਲ੍ਹੇ ਸਮੇਟ, ਜਿਨ੍ਹਾਂ ਚੁੱਲ੍ਹਿਆਂ ਵਿੱਚ ਸੁਖਬੀਰ ਸਿੰਘ ਬਾਦਲ ਵੀ ਆ ਜਾਂਦਾ ਤੇ ਸੁਧਾਰ ਲਹਿਰ ਵਾਲੇ ਵੀ ਜਿਹੜੇ ਸੀਗੇ ਉਹ ਵੀ ਆ ਜਾਂਦੇ ਸੀ, ਇਹ ਸਮੇਟ ਦਿਓ। ਤੇ ਭਰਤੀ ਪਾਰਦਰਸ਼ੀ ਢੰਗ ਨਾਲ ਕਰਨ ਤੋਂ ਬਾਅਦ ਛੇ ਮਹੀਨੇ ਦੇ ਅੰਦਰ ਅੰਦਰ ਤੁਸੀਂ ਇਹ ਸੱਤ ਮੈਂਬਰੀ ਕਮੇਟੀ ਉਹਨਾਂ ਨੇ ਮੁਕੱਰਰ ਕਰ ਦਿੱਤੀ ਤੇ ਇਹ ਆਪਣਾ ਭਰਤੀ ਕਰਨ ਤੋਂ ਬਾਅਦ ਡੈਲੀਗੇਟ ਚੁਣ ਕੇ ਆਪਣਾ ਪ੍ਰਧਾਨ ਚੁਣ ਲੈਣਾ, ਚਾਹੇ ਕਿਸੇ ਨੂੰ ਚੁਣ ਲੈਣਾ, ਉਹਦਾ ਕੋਈ ਉਸ
ਜੀ। ਪਰ ਇਹ ਵੀ ਇਹ ਵੀ ਇਸ਼ਾਰਾ ਜ਼ਰੂਰ ਹੋਇਆ ਕਿ ਪ੍ਰਧਾਨਗੀ ਤੋਂ ਪਹਿਲਾਂ ਪਹਿਲਾਂ ਕਿ ਪ੍ਰਧਾਨ ਜਿਹੜੇ ਹੋਣਗੇ ਉਹ ਪੂਰਨ ਗੁਰਸਿੱਖ ਹੋਣਗੇ, ਉਹ ਪ੍ਰਧਾਨ ਜਿਹੜੇ ਨੇ ਗੁਰਮਰਿਆਦਾ ਵਾਲੇ ਹੋਣਗੇ ਔਰ ਜਿਹੜੇ ਪੰਜ ਬਾਣੀਆਂ ਦੇ ਕੰਠ ਹੋਣ, ਯਾਨੀ ਕਿ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਵੀ ਹੋਣ, ਮਤਲਬ ਪੂਰਨ ਗੁਰਸਿੱਖ ਦੇ ਪ੍ਰਧਾਨ ਦਾ ਉਹਨਾਂ ਇਸ਼ਾਰਾ ਕੀਤਾ, ਮਤਲਬ ਬੜਾ ਵੱਡਾ ਇਸ਼ਾਰਾ ਸੀ।
ਬਿਲਕੁਲ ਇਸ਼ਾਰਾ ਸੀ ਜੀ, ਕਿਉਂਕਿ ਇਸ ਤੋਂ ਪਹਿਲਾਂ ਜਿੰਨਾ ਵੀ ਅਕਾਲੀ ਦਲ ਦੀ ਅਗਵਾਈ ਕੀਤੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਤੇ ਸਰਦਾਰ ਪ੍ਰਕਾਸ਼ ਸਿੰਘ, ਮੈਨੂੰ ਇਹ ਕਹਿਣ ਤੋਂ ਕੋਈ ਗੁਰੇਜ਼ ਨਹੀਂ, ਉਸ ਤੋਂ ਪਹਿਲਾਂ ਜਿੰਨੇ ਵੀ ਪ੍ਰਧਾਨ ਹੋਏ ਆ ਨਿਤਨੇਮੀ ਹੋਏ ਆ ਤੇ ਰਹਿਤ ਬਹਿਤ ਦੇ ਪਰਪੱਕ ਹੋਏ ਆ ਤੇ ਸ੍ਰੀ ਸਾਹਿਬ ਸਾਢੇ ਤਿੰਨ ਫੁੱਟ ਹੱਥ 'ਚ ਰਹੀ।
ਜੀ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੋਂ ਬਾਅਦ ਅਕਾਲੀ ਦਲ ਦੇ ਪ੍ਰਧਾਨ ਚੋਂ ਸਾਢੇ ਤਿੰਨ ਫੁੱਟੀ ਸ੍ਰੀ ਸਾਹਿਬ ਅਲੋਪ ਹੋ ਗਈ ਤੇ ਉਹ ਜਿਹੜੀਆਂ ਕੀਮਤਾਂ ਕਦਰਾਂ ਸੀ ਉਹਨੂੰ ਬੁਰਾ ਲੱਗਣਾ ਸ਼ੁਰੂ ਹੋ ਗਿਆ।
ਜੀ।
ਇਹਦੇ 'ਚ ਕਹਿਣ ਤੋਂ ਮੈਨੂੰ ਕੋਈ ਗੁਰੇਜ਼ ਨਹੀਂ।
ਤੇ ਪਰਿਵਾਰਾਂ ਦੇ ਵਿੱਚ ਵੀ ਮੇਰੇ ਖਿਆਲ ਹੈ ਕਿ ਸਿੱਖੀ ਜਿਹੜੀ ਹੈ ਉਹ ਉਹ ਤਾਂ ਪ੍ਰਚੰਡ ਰੂਪ ਦੇ ਵਿੱਚ ਨਹੀਂ ਹੈ, ਯਾਨੀ ਕਿ ਪਰਿਵਾਰਾਂ ਦੇ ਵਿੱਚ ਵੀ।
ਪਰ ਵੇਖੋ, ਮੈਂ ਜੇ ਤੁਸੀਂ ਅਕਾਲੀ ਦਲ ਦੀ ਡੈਫੀਨੇਸ਼ਨ ਪੁੱਛਦੇ ਹੋ ਮੈਨੂੰ ਅਕਾਲੀ ਹੁੰਦਾ ਕਿਹੜਾ ਹੈ, ਤੇ ਮੇਰੇ ਪਿਤਾ ਜੀ ਉੱਨੀ ਸੌ ਇਕਤਾਲੀ ਵਿੱਚ ਸਿੱਖ ਮਿਸ਼ਨਰੀ ਕਾਲਜ ਤੋਂ ਗਿਆਨੀ ਕਰਕੇ ਅਕਾਲੀ ਬਣੇ ਸੀ, ਮੈਂਬਰ ਬਣੇ ਸੀ।
ਜੀ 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 ਜੀ
ਤੇ ਮੈਂ ਉਹਨਾਂ ਨੂੰ ਪੁੱਛਿਆ ਮੈਂਬਰਸ਼ਿਪ ਹੁੰਦੀ ਕੀ? ਉਹ ਆਂਹਦੇ ਪੰਜ ਬਾਣੀਆਂ ਦਾ ਨਿਤਨੇਮ ਹੀ ਹੋਏ, ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕਿਸੇ ਨੂੰ ਸਿਰ ਨਾ ਝੁਕਾਉਂਦਾ ਹੋਵੇ ਤੇ ਕੋਈ ਡੇਰਾਵਾਦ ਕਿਸੇ ਹੋਰ ਚੀਜ਼ ਨੂੰ ਮੰਨਦਾ ਨਾ ਹੋਵੇ ਤੇ ਉਹ ਅਕਾਲੀ ਦਲ ਦਾ ਮੈਂਬਰ ਬਣ ਸਕਦਾ ਸੀ।
ਜੀ।
ਸਾਡੇ ਵੇਲੇ ਤੇ ਇਸ ਤਰ੍ਹਾਂ ਦਾ ਅਕਾਲੀ ਦਲ ਹੁੰਦਾ ਸੀ। ਉੱਨੀ ਸੌ ਇਕਤਾਲੀ ਦੀ ਮੈਂ ਗੱਲ ਕਰ ਰਿਹਾ, ਜਦੋਂ ਮੇਰੇ ਪਿਤਾ ਜੀ ਨੇ ਅਕਾਲੀ ਦਲ ਦੀ ਮੈਂਬਰੀ ਲਈ ਸੀ।
ਜੀ ਜੀ ਜੀ
ਉਸ ਤੋਂ ਬਾਅਦ ਤੁਸੀਂ ਹੁਣ ਵੇਖੋ, ਦਾੜੀ ਮੁੰਨੀ ਹੋਵੇ, ਦਾੜੀ ਕੱਟੀ ਹੋਵੇ, ਕੰਨ 'ਚ ਮੁੰਦਰਾਂ ਪਈਆਂ ਹੋਣ ਤੇ ਉਹ ਲਿਖਿਆ ਹੁੰਦਾ ਜੀ ਯੂਥ ਵਿੰਗ ਦਾ ਪ੍ਰਧਾਨ ਅਕਾਲੀ ਦਲ ਦਾ ਫਲਾਣਾ ਢਮਕਾਣਾ ਜੀ, ਜੋ ਵੀ ਆ, ਇਹ ਸਰਕਲ ਦਾ ਪ੍ਰਧਾਨ ਜੀ, ਇਹ ਫਲਾਣੇ ਦਾ ਪ੍ਰਧਾਨ ਜੀ।
ਠੀਕ ਹੈ। ਹੂੰ ਹੂੰ
ਕਿਉਂਕਿ ਜਿਹੜਾ ਸਿੱਖ ਹੈ, ਜਿਹੜਾ ਪੰਥਕ ਹੈ, ਇੱਕ ਪੰਥਕ ਜਮਾਤ ਹੈ ਅਕਾਲੀ ਦਲ ਸਾਡੀ, ਤੇ ਪੰਥਕ ਜਮਾਤ ਦਾ ਮੈਂਬਰ ਉਹੀ ਬਣ ਸਕਦਾ ਜਿਹਦਾ ਚਿਹਰਾ ਮੂਹਰਾ ਪੰਥਕ ਹੋਵੇ, ਦੂਜਾ ਕਿਹੜਾ ਬਣ ਸਕਦਾ?
ਜੀ।
ਤੇ ਹੁਣ ਵੇਖ ਲਓ ਤੁਸੀਂ ਚਿਹਰੇ ਪੂਰੇ ਕਿਸ ਤਰ੍ਹਾਂ ਦੇ, ਤੇ ਤੁਹਾਡੇ ਸਾਹਮਣੇ ਆ ਸਾਰੀ ਪਿਕਚਰ। ਪਰ ਇੱਕ ਮੈਂ ਸਪਸ਼ਟ ਗੱਲ ਕਹਿਣੀ ਚਾਹੁੰਦਾ, ਹੁਣ ਇਸ ਵੇਲੇ ਪੰਥਕ ਜਿਹੜਾ ਦੀਆਂ ਰਵਾਇਤਾਂ ਮੁਤਾਬਕ ਜਿਹੜਾ ਖਲੋ ਗਿਆ ਨਾਲ, ਉਹਨੂੰ ਕੌਮ ਨੇ ਪ੍ਰਵਾਨ ਕਰਨਾ ਨਹੀਂ, ਦੂਜਾ ਕਿਸੇ ਨੂੰ ਪ੍ਰਵਾਨ ਨਹੀਂ ਕਰਨਾ।
ਹੂੰ
ਜਿਹੜਾ ਜਿਹਨੇ ਆਪਣਾ ਟੋਇਆ ਪੁੱਟਣਾ ਉਹ ਪੁੱਟ ਲਵੇ, ਜਿਹਨੇ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਹਰ ਜਾ ਕੇ ਕੋਈ ਗੱਲ ਕੀਤੀ ਉਹ ਕੌਮ ਨੇ ਪ੍ਰਵਾਨ ਨਹੀਂ ਕਰਨਾ।
ਜਿੱਥੋਂ ਤੱਕ ਤੁਸੀਂ ਜਥੇਦਾਰਾਂ ਦਾ ਤਾਲੁਕ ਆ, ਜਥੇਦਾਰਾਂ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ, ਜਿਹੜੇ ਹੁਣ ਫਸੀਲ ਤੇ ਖਲੋ ਕੇ ਫੈਸਲੇ ਸੁਣਾਉਂਦੇ ਪਏ।
ਜੀ।
ਮੈਨੂੰ ਕੋਈ ਅਤਕਥਨੀ ਨਹੀਂ ਇਹਦੇ 'ਚ। ਜਿਹੜਾ ਹੈਗਾ ਬਾਬਾ ਟੇਕ ਸਿੰਘ ਧਨੌਲਾ, ਇਹ ਸਾਡੇ ਨਾਲ ਐਗਜ਼ੈਕਟਿਵ ਮੈਂਬਰ ਆ, ਸਾਡੇ ਨਾਲ ਮੇਰੇ ਬਹਿੰਦਾ ਰਿਹਾ, ਇਹਨੂੰ ਕੋਈ ਜਪਜੀ ਸਾਹਿਬ ਦਾ ਪਾਠ ਹੀ ਸੁਣਾ ਦੇ।
ਜੀ, ਠੀਕ ਹੈ।
ਬਾਕੀ ਸਿੰਘ ਸਾਹਿਬ ਦੀ ਗੱਲ, ਇਹਨੂੰ ਕੋਈ ਜਪਜੀ ਸਾਹਿਬ ਦਾ ਮੈਨੂੰ ਪਾਠ ਸੁਣਾ ਦੇ।
ਟੇਕ ਸਿੰਘ।
ਹਾਂਜੀ, ਇਹਨੂੰ ਕੱਖ ਨਹੀਂ ਆਉਂਦਾ। ਔਰ ਇਹਦੇ ਤੇ ਉਹ ਇੱਕ ਜ਼ਮੀਨ ਦਾ ਕੇਸ ਵੀ ਚੱਲਣ ਡਿਆ ਧਨੌਲੇ, ਉਹ ਇਹਦੇ ਜਾ ਕੇ ਧਨੌਲੇ ਪੁੱਛ ਲਓ ਵੀ ਇਹਦੀ ਕੀ ਸਿਫਤ ਹੈ।
ਹੂੰ
ਦੂਜਾ ਆਉਂਦਾ ਸਰਦਾਰ ਕੁਲਦੀਪ ਸਿੰਘ, ਇਹਨੂੰ ਕੌਮ ਨੇ ਜਥੇਦਾਰ ਕੁਲਦੀਪ ਸਿੰਘ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ। ਤਿੰਨ ਵਜੇ ਦੀ ਦਸਤਾਰਬੰਦੀ ਹੁੰਦੀ ਹੈ।
ਜੀ ਜੀ ਜੀ।
ਕੌਮ ਇਹਨਾਂ ਦੋਨਾਂ ਜਥੇਦਾਰਾਂ ਨੂੰ ਅੱਜ ਤੱਕ ਤੇ ਨਹੀਂ ਪ੍ਰਵਾਨ ਕਰ ਸਕੀ, ਨਾ ਕੌਮ ਪ੍ਰਵਾਨ ਕਰਨ ਡਈ ਹੈ।
ਜੀ।
ਇਹ ਅੱਜ ਤੱਕ ਜਿਹੜੇ ਜਿਨ੍ਹਾਂ ਜਥੇਦਾਰਾਂ ਨੂੰ ਸਿੱਖ ਕੌਮ ਪ੍ਰਵਾਨ ਹੀ ਨਹੀਂ ਕਰਨ ਡਈ, ਉਹਨਾਂ ਬਾਰੇ ਮੈਂ ਕੀ ਕਹਿ ਸਕਦਾ?
ਹੂੰ
ਤੁਹਾਡੇ ਸਾਰੀ ਕੌਮ ਦੇ ਸਾਹਮਣੇ ਜਥੇਦਾਰ ਕੁਲਦੀਪ ਸਿੰਘ ਨੂੰ ਪ੍ਰਵਾਨ ਕੀਤਾ ਕੌਮ ਨੇ?
ਗਿਆਰਾਂ ਤਾਰੀਖ ਨੂੰ ਹੋਏਗਾ।
ਹਾਂਜੀ, ਗਿਆਰਾਂ ਤਰੀਕ ਨੂੰ ਜਿਹੜੀ ਅਕਾਲੀ ਦਲ ਦੇ ਡੈਲੀਗੇਟ, ਜਿਹੜੀ ਪੰਜ ਮੈਂਬਰੀ ਕਮੇਟੀ ਜਿਹੜੀ ਕਿ ਅਕਾਲ ਤਖਤ ਦੀ ਫਸੀਲ ਤੋਂ ਬਣੀ ਹੈ, ਉਹ ਆਪਣੇ ਆਪ ਨਹੀਂ ਬਣੇ, ਜਿਨ੍ਹਾਂ ਵਿੱਚ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਆ, ਜਿਨ੍ਹਾਂ ਵਿੱਚ ਕੁਲਦੀਪ ਸਿੰਘ ਆਪਣਾ ਵਡਾਲੇ ਦਾ ਬੇਟਾ ਗੁਰਪ੍ਰਤਾਪ ਸਿੰਘ ਆ, ਜਿਨ੍ਹਾਂ ਵਿੱਚ ਐਲੀ ਜੀ ਨੇ, ਸੰਤਾ ਸਿੰਘ ਉਮੈਦਪੁਰੀ ਆ, ਹੋਰ ਨੇ, ਜਾਂ ਜਿਹੜੇ ਪੰਜ ਮੈਂਬਰੀ ਕਮੇਟੀ ਰਹਿ ਗਈ, ਦੋ ਤੇ ਧਾਮੀ ਸਾਹਿਬ ਅਸਤੀਫਾ ਦੇ ਗਏ ਸੀ, ਬਡੂੰਗਰ ਸਾਹਿਬ ਅਸਤੀਫਾ ਦੇ ਗਏ।
ਜੀ। ਹੂੰ ਜੀ। ਜੀ। ਜੀ ਜੀ।
ਉਹਦੇ ਵਿੱਚ ਰਛਪਾਲ ਜੀ ਇਸ ਤਰ੍ਹਾਂ ਆ ਵੀ ਉਹਨਾਂ ਜਿਹੜੀ ਭਰਤੀ ਕੀਤੀ ਹੈ ਉਹ ਅਸੀਂ ਮੈਂ ਵੀ ਕੀਤੀ ਹੈ, ਉਹਦੇ 'ਚ ਮੈਂ ਸ਼ਾਮਲ ਹਾਂ, ਮੈਂ ਭਰਤੀ ਕੀਤੀ ਹੈ।
ਹੂੰ ਹੂੰ
ਜਿਹੜੀਆਂ ਕਾਪੀਆਂ ਸਾਨੂੰ ਮਿਲੀਆਂ ਸੀ, ਅਸੀਂ ਬਕਾਇਦਾ ਆਧਾਰ ਕਾਰਡ ਨੰਬਰ ਲਾਏ ਆ, ਇੱਕ ਇੱਕ ਬੰਦੇ ਦੇ ਸਾਈਨ ਕਰਾਏ ਆ, ਪਾਰਦਰਸ਼ੀ ਢੰਗ ਨਾਲ ਹੀ ਭਰਤੀ ਕੀਤੀ ਆ।
ਜੀ।
ਉਹ ਭਰਤੀ ਹੁਣ ਡੈਲੀਗੇਟ ਇਜਲਾਸ 'ਚ ਕਿਹਨੂੰ ਪ੍ਰਧਾਨ ਚੁਣਦੇ ਆ, ਇਹ ਆਉਣ ਵਾਲਾ ਤੁਹਾਨੂੰ ਗਿਆਰਾਂ ਤਰੀਕ ਦਾ ਸਮਾਂ ਦੱਸ ਦੇਗਾ।
ਜੀ। ਸ਼ਾਬਰਾ ਜੀ, ਜਿਹੜਾ ਗਿਆਰਾਂ ਤਰੀਕ ਨੂੰ ਇਜਲਾਸ ਹੈ, ਇਹਨੂੰ ਰੋਕਣ ਦੇ ਲਈ ਕੋਈ ਕਵਾਇਦ ਸ਼ੁਰੂ ਹੋ ਚੁੱਕੀ, ਕੋਈ ਸਾਜ਼ਿਸ਼ਾਂ ਹੋ ਸਕਦੀਆਂ, ਇਹਨੂੰ ਰੋਕਣ ਦਾ ਯਤਨ ਹੋ ਸਕਦਾ? ਜੇ ਹੋ ਸਕਦਾ ਤੇ ਕੌਣ ਕਰੇਗਾ?
ਬਿਲਕੁਲ ਹੋ ਸਕਦਾ ਜੀ, ਉਹ ਤੇ ਤੁਹਾਨੂੰ ਪਤਾ ਹੀ ਹੈ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੋ ਤਰੀਕ ਨੂੰ ਮੰਨ ਹੀ ਨਹੀਂ ਰਹੇ। ਸਰਦਾਰ ਸੁਖਬੀਰ ਸਿੰਘ ਦੇ ਆਦੇਸ਼ਾਂ ਤੇ ਰੁਕਾਵਟ ਹੋਣੀ ਹੈ, ਹੋਰ ਕਿਸੇ ਦੇ ਕਿਹੜੇ ਤੇ ਹੋ ਸਕਦੀ ਹੈ?
ਹੋ ਕੀ ਸਕਦੀ ਹੈ, ਕਿਵੇਂ ਰੋਕਿਆ ਜਾ ਸਕਦਾ,
ਉਹ ਗਿਆਰਾਂ ਦਸੰਬਰ ਆਪਣਾ ਗਿਆਰਾਂ ਤਰੀਕ ਵਾਲੇ ਦਿਨ ਉਹ ਇਹ ਤੇਜਾ ਸਿੰਘ ਸਮੁੰਦਰੀ ਹਾਲ ਨਾ ਦੇਣ ਦੀ ਕੋਸ਼ਿਸ਼ ਕਰਨਗੇ ਵੀ ਅਸੀਂ ਨਹੀਂ ਦੇਣਾ।
ਕਿਉਂ ਨਹੀਂ ਦੇਣਗੇ ਜੀ?
ਇਹ ਤਾਂ ਹੁਣ ਵੇਖੋ ਇਸ ਵੇਲੇ ਹਾਲਾਤ ਇਹ ਬਣੇ ਪਏ ਆ ਵੀ ਉਹ ਆਪਣੇ ਆਪ ਨੂੰ ਅਕਾਲੀ ਦਲ ਦੇ ਸਭ ਤੋਂ ਵੱਡੇ ਵਾਰਸ ਉਹ ਸਮਝਣ ਡਏ ਆ, ਜਦੋਂ ਕਿ ਕੌਮ ਉਹਨਾਂ ਨੂੰ ਪ੍ਰਵਾਨ ਹੀ ਨਹੀਂ ਕਰਨ ਡਈ।
ਠੀਕ ਹੈ ਜੀ।
ਹਾਲਾਤ ਇਹ ਆ ਵੀ ਕੌਮ ਤੇ ਉਹਨਾਂ ਨੂੰ ਪ੍ਰਵਾਨ ਕਿਸੇ ਨੂੰ ਕਰਨੀ ਨਹੀਂ, ਨਾ ਜਥੇਦਾਰ ਕੁਲਦੀਪ ਸਿੰਘ ਨੂੰ ਪ੍ਰਵਾਨ ਕੀਤਾ, ਨਾ ਬਾਬੇ ਟੇਕ ਸਿੰਘ ਨੂੰ ਕੀਤਾ, ਨਾ ਸੁਖਬੀਰ ਸਿੰਘ ਬਾਦਲ ਨੂੰ ਕਰਨ ਡਈ ਹੈ। ਪਰ ਦਾਅਵੇਦਾਰ ਉਹ ਇਸ ਵੇਲੇ ਸਭ ਤੋਂ ਵੱਡੇ ਬਣੇ ਬੈਠੇ।
ਤੇ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਕੋਈ ਪ੍ਰਮੁੱਖ ਆਗੂ ਨੇ, ਉਹ ਦੱਸਦੇ ਸੁਖਬੀਰ ਬਾਦਲ ਦੇ ਸੰਪਰਕ ਦੇ ਵਿੱਚ ਨੇ, ਅੰਧ ਖਾਤੇ ਹੱਥ ਵੀ ਮਿਲ ਚੁੱਕੇ ਨੇ ਕਈਆਂ।
ਮੈਂ ਰਛਪਾਲ ਜੀ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦਾ, ਇਹ ਤਾਂ ਸਮਾਂ ਦੱਸੂਗਾ। ਮੈਂ ਤੇ ਗੱਲ ਗੱਲ ਕਲੀਅਰ ਕਰਦਾ ਜਿੰਨਾ
ਨਹੀਂ ਲੱਗਦਾ ਤੁਹਾਨੂੰ ਜੀ? ਇੱਕ ਇੱਕ ਨਾਂ ਆ ਰਿਹਾ ਜੀ ਬੜਾ ਖੁੱਲ੍ਹ ਕੇ, ਅਖਬਾਰਾਂ 'ਚ ਵੀ ਆ ਚੁੱਕਾ ਹੈ, ਬਲਦੇਵ ਸਿੰਘ ਦਾ ਨਾਂ, ਭਾਈ ਬਲਦੇਵ ਸਿੰਘ।
ਨਹੀਂ, ਭਾਈ ਬਲਦੇਵ ਸਿੰਘ ਤੇ ਨਹੀਂ ਹੋ ਸਕਦੇ, ਉਹ ਬਲਦੇਵ ਸਿੰਘ ਤੇ ਚਲਾ ਗਿਆ ਆਪਣਾ ਜਿਹੜਾ ਉਹ ਸੁਨਾਮ ਆਪਣੇ ਉੱਥੋਂ ਸਮਾਣੇ ਤੋਂ ਜਾਂ ਸੁਨਾਮ ਤੋਂ ਇਲੈਕਸ਼ਨ ਲੜਦਾ ਰਿਹਾ ਬਲਦੇਵ ਸਿੰਘ ਮਾਨ, ਉਹ ਤੇ ਚਲਾ ਗਿਆ।
ਅੱਛਾ
ਉਹ ਪੰਜ ਮੈਂਬਰੀ ਕਮੇਟੀ ਵਿੱਚ ਨਹੀਂ ਸੀ, ਲੇਕਿਨ ਇਸ ਧੜੇ ਨਾਲ ਜ਼ਰੂਰ ਸੀ। ਉਹ ਇਹ ਪੰਜ ਮੈਂਬਰੀ ਕਮੇਟੀ ਭਰਤੀ ਧੜੇ ਨਾਲ ਚੌਵੀ 'ਚ ਆ ਗਿਆ ਸੀ, ਲੇਕਿਨ ਉਹ ਫਿਰ ਵਾਪਸ ਹੋ ਗਿਆ।
ਜੀ,
ਉਹ ਤਾਂ ਹੋ ਗਿਆ ਕੱਲ੍ਹ ਦਾ।
ਹਾਂ, ਕੱਲ੍ਹ ਦਾ ਜਾ ਚੁੱਕਾ।
ਹਾਂ ਹਾਂ ਉਹ ਜਾ ਉਹ ਚਲਾ ਗਿਆ। ਉਹ
ਤੇ ਉਹ ਉਹ ਤੋਂ ਇਲਾਵਾ ਕਿਸੇ ਹੋਰ ਦੇ ਨਾਲ ਵੀ?
ਅਜੇ ਤੱਕ ਰਿਸ਼ਪਾਲ ਜੀ ਮੇਰੀ ਜਾਣਕਾਰੀ ਵਿੱਚ ਨਹੀਂ, ਐਵੇਂ ਮੈਂ ਗਲਤ ਕਹਾਂ ਵੀ ਕੌਣ ਜਾ ਰਿਹਾ ਕੌਣ ਨਹੀਂ ਜਾ ਰਿਹਾ। ਜਿਹੜਾ ਚਲੇ ਜਾਏਗਾ ਉਹਨੂੰ ਕੋਈ ਰੋਕ ਨਹੀਂ ਸਕਦਾ, ਪਰ ਜਿਹੜਾ ਅਕਾਲ ਤਖ਼ਤ ਸਾਹਿਬ ਦੀ ਦੋ ਦਸੰਬਰ ਦੇ ਹੁਕਮਨਾਮੇ ਨੂੰ ਪਿੱਠ ਕਰਕੇ ਉੱਧਰ ਜਾਏਗਾ, ਉਹਦਾ ਜੋ ਹਾਲ ਹੋਏਗਾ ਤੁਹਾਡੇ ਸਾਹਮਣੇ ਆ ਜਾਣਾ।
ਹੂੰ ਮੈਂ ਤੁਹਾਡੇ ਨਾਲ ਹੁਣ ਛੇ ਅਗਸਤ ਦੇ ਹੁਕਮਨਾਮੇ ਦੀ ਗੱਲ ਕਰ ਰਿਹਾ ਜੀ। ਤੁਹਾਡੇ ਨਾਲ ਜਿਹੜੀ ਛੇ ਅਗਸਤ ਨੂੰ ਸ਼੍ਰੀ ਅਕਾਲ ਤਖਤ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਜਿਹੜੇ ਹੁਣ ਤਾੜਨਾ ਜਿਹੜੀ ਹੈ ਉਹ ਕੀਤੀ ਹੈ, ਮੈਂ ਉਹ ਤਾੜਨਾ ਦੇ ਹਰ ਇੱਕ ਸਵਾਲ ਦਾ ਤੁਹਾਡੇ ਤੋਂ ਪੁੱਛਣਾ ਚਾਹੁੰਦਾ।
ਹਾਂਜੀ, ਦੱਸੋ।
ਪਹਿਲਾਂ ਇਹ ਤੇ ਗੱਲ ਇਹ ਦੱਸੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਕੇ ਰਾਜਨੀਤੀ ਨਾ ਕਰਨ ਦਾ ਹੁਕਮ ਹੈ।
ਦੇਖੋ, ਮੈਂ ਤੇ ਜਥੇਦਾਰ ਸਾਹਿਬ ਤੇ ਸਿੱਧਾ ਸਵਾਲ ਕਰਨਾ ਚਾਹੁੰਦਾ ਵੀ ਨਾਂ ਕਿੰਨਾ ਵਰਤਿਆ?
ਹੂੰ
ਆਦੇਸ਼ ਤੇ ਅਕਾਲ ਤਖ਼ਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਬਣਦੇ ਹੋਏ ਆ, ਤੇ ਨਾਂ ਕਿਸ ਤਰ੍ਹਾਂ ਨਹੀਂ ਵਰਤਣਗੇ?
ਜੀ।
ਦੋ ਤੁਹਾਡੇ ਕੋਲ ਕੋਈ ਹੈਗੀ ਆ ਇਹੋ ਜਿਹੀ ਗੱਲ ਵੀ ਜਿਹਦੇ ਨਾਲ ਤੁਸੀਂ ਦੋ ਦਸੰਬਰ ਦਾ ਹੁਕਮਨਾਮਾ ਰੱਦ ਕਰ ਸਕੋ? ਕੀ ਤੁਹਾਡੇ 'ਚ ਮਰਜ਼ਾਦਾ, ਕੀ ਤੁਹਾਡੇ 'ਚ ਇੰਨੀ ਹਿੰਮਤ ਹੈ?
ਹੂੰ
ਜਾਂ ਤਾਂ ਕਹਿ ਦਿਓ ਫਸੀਲ ਤੇ ਖਲੋ ਕੇ ਵੀ ਅਸੀਂ ਦੋ ਦਸੰਬਰ ਦਾ ਹੁਕਮਨਾਮਾ ਹੀ ਰੱਦ ਕਰ ਦਿੱਤਾ।
ਹੂੰ
ਹੁਕਮਨਾਮਾ ਜਿਉਂਦਾ ਤਿਉਂ ਆ ਦੋ ਦਸੰਬਰ ਦਾ, ਤੇ ਉਹਦੇ 'ਚ ਉਹਦੇ ਆਦੇਸ਼ਾਂ ਮੁਤਾਬਕ ਹੀ ਪੰਜ ਮੈਂਬਰੀ ਕਮੇਟੀ ਕੰਮ ਕਰ ਰਹੀ ਹੈ।
ਠੀਕ ਹੈ।
ਫਿਰ ਤੁਸੀਂ ਕਿਸ ਤਰ੍ਹਾਂ ਦਾਅਵਾ ਕਰਦੇ ਹੋ? ਬਿਲਕੁਲ ਜਥੇਦਾਰ ਇਹ ਵੇਲੇ ਉਹ ਬੋਲੀ ਬੋਲਣ ਡਿਆ ਜਿਹੜਾ ਇੱਕ ਜਿਸ ਤਰ੍ਹਾਂ ਇੱਕ ਪਰਿਵਾਰ ਦਾ ਮੁਲਾਜ਼ਮ ਬੋਲਦਾ ਹੁੰਦਾ, ਜੋ ਪਿਛਲੇ ਜਥੇਦਾਰਾਂ ਦੀ ਰਵਾਇਤ ਰਹੀ ਹੈ, ਚਾਹੇ ਉਹ ਗਿਆਨੀ।
ਦੂਸਰੀ ਤਾੜਨਾ ਉਹਨਾਂ ਨੇ ਕੀਤੀ ਹੈ ਕਿ ਸਿੰਘ ਸਾਹਿਬਾਨਾਂ ਵੱਲੋਂ ਵੱਖਰੇ ਵੱਖਰੇ ਧੜੇ ਨੂੰ ਆਪਣਾ ਚੁੱਲ੍ਹਾ ਸਮੇਟਣ ਦਾ ਹੁਕਮ ਹੈ।
ਇਹ ਵੀ ਰਿਸ਼ਪਾਲ ਜੀ ਆਦੇਸ਼ ਜਾਰੀ ਹੋਇਆ ਸੀ, ਗਿਆਨੀ ਰਘਬੀਰ ਸਿੰਘ ਨੇ ਪੜ੍ਹ ਕੇ ਸੁਣਾਇਆ ਵੀ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਪਾਰਦਰਸ਼ੀ ਢੰਗ ਨਾਲ ਭਰਤੀ ਕਰ ਲਓ ਤੇ ਇਜਲਾਸ ਬੁਲਾ ਕੇ ਡੈਲੀਗੇਟ ਤਾਂ ਉਹਦੇ 'ਚ ਪ੍ਰਧਾਨ ਗੁਰਸਿੱਖ ਪ੍ਰਧਾਨ ਚੁਣੋ, ਤੇ ਜਿਹੜੀ ਪਹਿਲੀ ਲੀਡਰਸ਼ਿਪ ਹੈ ਉਹ ਆਪਣਾ ਲੋਕਾਂ 'ਚੋਂ ਆਧਾਰ ਸਿੱਖ ਪੰਥ 'ਚੋਂ ਗਵਾ ਚੁੱਕੀ ਹੈ, ਤੇ ਨਵੀਂ ਲੀਡਰਸ਼ਿਪ ਅੱਗੇ ਆਉਣ ਦਿਓ।
ਜੀ। ਹੂੰ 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 ਇੱਕ ਜਿਹੜੀ ਨਵੀਂ ਤਾੜਨਾ ਹੈ ਇਹ ਬੜੀ ਹੈਰਾਨ ਕਰਨ ਵਾਲੀ ਹੈ। ਸਰਪ੍ਰਸਤੀ ਤਾਂ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹੀ ਹੈ ਸਿੱਖ ਕੌਮ ਦੇ ਉੱਪਰ, ਪਰ ਇੱਥੇ ਕਹਿ ਰਹੇ ਨੇ ਨਵੀਂ ਤਾੜਨਾ ਦੇ ਵਿੱਚ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਦਾਅਵਾ ਨਾ ਕਰਨ ਦਾ ਹੁਕਮ ਹੈ।
ਦੇਖੋ, ਮੈਂ ਹੈਰਾਨ ਆ ਇਸ ਜਥੇਦਾਰ ਤੇ ਵੀ ਇਹ ਕਿਸ ਤਰ੍ਹਾਂ ਦੀ ਗੱਲ ਕਰਨ ਡਿਆ ਵੀ ਅਕਾਲ ਤਖਤ ਦੀ ਸਰਪ੍ਰਸਤੀ ਹੀ ਹਮੇਸ਼ਾ ਸਿੱਖ ਪੰਥ ਤੇ ਰਹੀ ਹੈ।
ਠੀਕ ਹੈ
ਜੇ ਅਕਾਲ ਤਖਤ ਦੀ ਸਰਪ੍ਰਸਤੀ ਨੂੰ ਇਹ ਲੋਕ ਖੋਰਾ ਲਾਉਣਗੇ ਜਿਹੜੇ ਆਪਣੇ ਵੱਡੇ ਦਾਅਵੇਦਾਰ ਪੰਥਕ ਅਖਵਾਉਂਦੇ ਆ, ਤੇ ਬਾਕੀ ਕੀ ਰਿਹਾ? ਆ ਤੁਹਾਡੇ ਸਾਹਮਣੇ ਆ ਮਿਸਾਲ ਆ ਹਰਜੋਤ ਸਿੰਘ ਬੈਂਸ ਦੀ, ਉਹ ਨੰਗੇ ਪੈਰੀਂ ਪੇਸ਼ ਹੋਇਆ ਕੱਲ।
ਜੀ, ਬਾਕਮਾਲ ਬਾਕਮਾਲ।
ਹਾਂਜੀ, ਔਰ ਨੰਗੇ ਪੈਰੀਂ, ਮੈਂ ਭਾਵੇਂ ਉਹ ਵਿਰੋਧੀ ਪਾਰਟੀ ਦਾ, ਮੇਰਾ ਕੋਈ ਲੈਣਾ ਦੇਣਾ ਨਹੀਂ ਹਰਜੋਤ ਸਿੰਘ ਬੈਂਸ ਨਾਲ, ਪਰ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਉਹਨੇ ਆਪਣਾ ਗੁਨਾਹ ਕਬੂਲਿਆ।
ਜੀ।
ਇਹ ਤੁਸੀਂ ਇੱਕ ਬੰਨੇ ਤੇ ਦੋ ਦਸੰਬਰ ਦੇ ਹੁਕਮਨਾਮੇ ਨੂੰ ਤਾਰਪੀਡੋ ਕਰਨ ਤੇ ਤੁਲੇ ਹੋਏ, ਇਹਦਾ ਮਤਲਬ ਹੈ ਵੀ ਤੁਸੀਂ ਇੱਕ ਬਾਦਲ ਪਰਿਵਾਰ ਦੇ ਜਥੇਦਾਰ, ਅੱਗੇ ਹੀ ਤੁਹਾਨੂੰ ਪਤਾ ਹੈ ਵੀ ਤੁਸੀਂ ਬਾਦਲ ਪਰਿਵਾਰ ਦੇ ਜਥੇਦਾਰ ਹੋ, ਇਹ 'ਚ ਤਾਂ ਕੋਈ ਸ਼ੱਕ ਹੀ ਨਹੀਂ।
ਹੂੰ
ਤੁਹਾਨੂੰ ਕੌਮ ਨੇ ਪ੍ਰਵਾਨ ਹੀ ਨਹੀਂ ਕੀਤਾ। ਮੈਂ ਵੀ ਨਹੀਂ ਤੁਹਾਨੂੰ ਪ੍ਰਵਾਨ ਕਰਨ ਡਿਆ ਇੱਥੇ ਬੈਠਾ, ਮੈਂ ਤੁਹਾਨੂੰ ਪ੍ਰਵਾਨ ਹੀ ਨਹੀਂ ਕਰਦਾ ਵੀ ਤੁਸੀਂ ਕੌਮੀ ਜਥੇਦਾਰ ਹੋ। ਤੁਸੀਂ ਉਹ ਬੋਲੀ ਬੋਲਣ ਡਏ ਹੋ ਜਿਹੜੀ ਤੁਹਾਨੂੰ ਨਹੀਂ ਬੋਲਣੀ ਚਾਹੀਦੀ।
ਜੀ। ਹੂੰ ਹੂੰ
ਤੁਸੀਂ ਅਕਾਲ ਤਖਤ ਦੇ ਦੋ ਦਸੰਬਰ ਤੇ ਕਿਸ ਹਸੀਅਤ ਵਿੱਚ ਹੁਕਮਨਾਮੇ ਨੂੰ ਬਦਲ ਰਹੇ ਹੋ? ਮੈਨੂੰ ਇਹ ਸਵਾਲ ਦਾ ਜਵਾਬ ਦਿਓ ਜਥੇਦਾਰ ਗੜਗੱਜ ਜੀ, ਇਸ ਸਵਾਲ ਦਾ ਜਵਾਬ ਦੇ ਦਿਓ ਜੇ ਕੋਈ ਤੁਹਾਡੇ ਕੋਲ ਹੈਗਾ ਵੀ ਦੋ ਦਸੰਬਰ ਦੇ ਹੁਕਮਨਾਮੇ ਨੂੰ ਜੋ ਗਿਆਨੀ ਰਘਬੀਰ ਸਿੰਘ ਦੇ ਪੰਜ ਸਿੰਘ ਸਾਹਿਬਾਂ ਨੇ ਪੜ੍ਹ ਕੇ ਸੁਣਾਇਆ ਸੀ, ਉਹਨੂੰ ਬਦਲਣ ਦੇ ਤੁਹਾਡੇ ਕੋਲ ਕੀ ਅਧਿਕਾਰ ਹੈ?
ਹੂੰ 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 ਬਿਲਕੁਲ ਹੈ ਜੀ। ਤੇ ਇਹਦੇ ਤੇ ਨਾਲ ਵੱਡੀ ਤਾੜਨਾ ਜਿਹੜੀ ਉਹਨਾਂ ਨੇ ਇੱਕ ਹੋਰ ਕਰ ਦਿੱਤੀ ਹੈ, ਕਹਿੰਦੇ ਕਿ ਜੇ ਇਹ ਹੁਕਮ ਨਹੀਂ ਮੰਨਣਾ ਤਾਂ ਤੁਹਾਨੂੰ ਤੁਹਾਡੀ ਸਿਆਸਤ ਮੁਬਾਰਕ ਹੋਵੇ, ਇਹ ਕਹਿ ਰਹੇ ਨੇ।
ਆ ਦੇਖੋ ਹਰ ਰਛਪਾਲ ਜੀ, ਤੁਸੀਂ ਵੀ ਹੈਰਾਨ ਹੋਗੇ, ਬਤੌਰ ਸਿੱਖ ਮੈਂ ਵੀ ਹੈਰਾਨ ਹੈ ਵੀ ਤੁਹਾਨੂੰ ਖੁੱਲ੍ਹੀ ਛੁੱਟੀ ਹੈ, ਹੁਕਮਨਾਮਾ ਮੰਨੋ ਜਾਂ ਨਾ ਮੰਨੋ, ਤੁਸੀਂ ਆਪਣਾ ਵੱਖਰਾ ਬਣਾਈ ਜਾਓ, ਆਪਣਾ ਵੱਖਰਾ ਬਣਾਈ।
ਹੂੰ
ਤੇ ਜਿੱਦਣ ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਬੋਕਸ ਭਰਤੀ ਦਾ ਆਪਣਾ ਪ੍ਰਧਾਨ ਚੁਣਿਆ, ਉਦਣ ਨਾ ਤੁਹਾਨੂੰ ਪਤਾ ਲੱਗਾ ਵੀ ਵੱਖਰਾ ਚੁੱਲ੍ਹਾ ਕਾਇਮ ਹੋ ਗਿਆ।
ਜੀ।
ਇਹ ਤੇ ਰਛਪਾਲ ਜੀ ਉਦਣ ਹੀ ਚੁੱਲ੍ਹਾ ਕਾਇਮ ਹੋ ਗਿਆ ਵੱਖਰਾ। ਵੱਖਰਾ ਚੁੱਲ੍ਹਾ ਪੰਜ ਮੈਂਬਰੀ ਕਮੇਟੀ ਨੇ ਨਹੀਂ ਕੀਤਾ, ਵੱਖਰਾ ਚੁੱਲ੍ਹਾ ਤੇ ਉਹਨਾਂ ਕਾਇਮ ਕਰ ਲਿਆ।
ਜੀ।
ਤੇ ਤੀਜੇ ਦਿਨ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਿਆਨ ਪੜ੍ਹ ਲਓ, ਉਹਨਾਂ ਨੇ ਕਹਿ ਦਿੱਤਾ ਸੀ ਮੁਕਤਸਰ ਸਾਹਿਬ ਜਾ ਕੇ ਵੀ ਮੈਂ ਕੋਈ ਗੁਨਾਹ ਤੇ ਨਹੀਂ ਕੀਤੇ, ਪਰ ਮੈਂ ਵੈਸੇ ਮੰਨ ਲਿਆ ਉੱਥੇ ਜਾ ਕੇ। ਇਹ ਉਹਨਾਂ ਕਿਹਾ ਤੇ ਮੁਕਤਸਰ ਦੇ ਵਿੱਚ ਜਿੱਦਣ ਉਹਨੇ ਮੀਟਿੰਗ ਕੀਤੀ ਵਰਕਰਾਂ ਦੀ ਕੀਤੀ ਆ, ਤੇ ਉਹਦੇ ਵਿੱਚ ਉਹਨਾਂ ਕਹਿ ਦਿੱਤਾ ਸੀ ਵੀ ਮੈਂ ਹੁਕਮਨਾ ਜਿਹੜਾ ਉੱਥੇ ਆਪਣੇ ਗੁਨਾਹ ਮੰਨੇ ਆ, ਤੇ ਹਾਲਾਂਕਿ ਸਾਰੇ ਗੁਨਾਹ ਹੈ ਉਹਦੇ 'ਚ ਮੈਂ ਜੇ ਲਿਸਟ ਬਣਾਉਣ ਲੱਗਾ ਤੁਹਾਨੂੰ ਵੀ ਪਤਾ, ਹਜ਼ਾਰ ਆਲਮ ਵਾਲੀ ਗੱਲ, ਡੀਜੀਪੀ ਸੈਣੀ ਨੂੰ ਲਾਉਣਾ, ਉਹਨਾਂ ਦੇ ਵਿੱਚ ਗੋਲੀ ਚੱਲ ਜਾਣੀ, ਨਿਰੰਕਾਰੀ ਕਾਂਡ ਉਹਨਾਂ ਦੇ ਬਾਪ ਦੇ ਵੇਲੇ ਅਠੱਤਰ 'ਚ ਹੋ ਜਾਣਾ, ਇਹ ਸਾਰੀ ਗੁਨਾਹਾਂ ਦੀ ਲਿਸਟ ਭਰੀ ਹੈ ਜਿਹੜੀ ਲੰਮੀ ਲਿਸਟ ਹੈ ਜਿਹਦੇ ਜਿਹਦੇ ਬਾਰੇ ਤੁਸੀਂ ਤੇ ਹਾਂਜੀ
ਹੂੰ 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 ਜੀ। ਬਹਿਬਲ ਕਲ ਬਹਿਬਲ ਕਲਾਂ ਦੀ ਕੋਟਕਪੂਰੇ ਦੀ ਜਿਹੜੀ ਤਾਜ਼ੀ ਘਟਨਾ ਹੈ, ਜਿਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਕਰਨ ਵਾਲੇ, ਜਿਹੜੇ ਵੰਗਾਰਨ ਵਾਲੇ, ਜਿਹੜੇ ਪੋਸਟਰ ਲਾਉਣ ਵਾਲੇ, ਜਿਹੜੇ ਕਹਿੰਦੇ ਅਸੀਂ ਤੁਹਾਡਾ ਗੁਰੂ ਲੁਕਾ ਲਿਆ ਜੇ, ਲੱਭ ਲਿਆ ਜੇ, ਲੱਭ ਲਿਓ ਜੇ ਹੈਗੇ ਜੇ, ਤੇ ਅੰਗ ਪਾੜਨ ਤੱਕ ਦੀਆਂ ਧਮਕੀਆਂ ਲਾਉਣੀਆਂ, ਖਿਲਾਰ ਦੇਣੇ, ਔਰ ਉਹ ਬੰਦੇ ਫੜੇ ਵੀ ਜਾਣੇ, ਔਰ ਜਿੱਦਾਂ ਹੀ ਉਹਨਾਂ ਦੇ ਮੇਨ ਦੋਸ਼ੀ ਲੈ ਕੇ ਜਾ ਰਹੇ ਤੇ ਗੱਡੀ 'ਚੋਂ ਇੱਕ ਫੋਨ ਆਉਣਾ ਤੇ ਉਹਨਾਂ ਨੂੰ ਉਤਾਰ ਦੇਣਾ, ਇਹ ਸਾਰੇ ਗੁਨਾਹ ਮੰਨ ਤੇ ਗਏ, ਮੰਨੇ ਤੇ ਗਏ ਨੇ।
ਲੁਕਾ ਲਿਆ, ਹਾਂਜੀ ਹਾਂਜੀ ਮੰਨ ਮੰਨੇ ਗਏ ਅਕਾਲ ਤਖਤ ਸਾਹਿਬ ਤੇ। ਮੈਂ ਆਪ ਉਹ ਲਾਈਵ ਵੇਖਿਆ, ਖਲੋ ਕੇ ਇਸ ਤਰ੍ਹਾਂ ਗਲ ਵਿੱਚ ਪਰਨਾ ਪਾ ਕੇ ਮੰਨੇ।
ਜੀ
ਫਿਰ ਤੁਸੀਂ ਬਰਛਾ ਫੜ ਕੇ ਉੱਥੇ ਤੁਸੀਂ ਗੁਨਾਹ ਮੰਨ ਕੇ ਸੇਵਾ ਕਰਨ ਡਏ ਹੋ, ਤੇ ਉਹ ਤੀਜੇ ਦਿਨ ਤੁਸੀਂ ਉਹ ਤੋਂ ਮੁਨਕਰ ਹੋ ਜਾਂਦੇ ਹੋ। ਇਹ ਤੇ ਉਹਦਾ ਜਵਾਬ ਉਹ ਦੇ ਸਕਦੇ ਆ ਨਾ ਵੀ ਕਿਉਂ ਮੁਨਕਰ ਹੁੰਦੇ।
ਜੀ
ਪਰ ਸਵਾਲ ਇਹ ਆ ਵੀ ਜਥੇਦਾਰ ਕੁਲਦੀਪ ਸਿੰਘ ਜੀ, ਇਹਨਾਂ ਨੂੰ ਪੁੱਛੋ ਵੀ ਤੁਸੀਂ ਕਿਉਂ ਮੁਨਕਰ ਹੋਏ ਹੋ।
ਜੀ।
ਸਵਾਲ ਤੇ ਉਹਨਾਂ ਨੂੰ ਪੁੱਛਣਾ ਬਣਦਾ।
ਤੇ
ਤੇ ਚੁੱਲ੍ਹਾ ਤੁਸੀਂ ਆਪਣਾ ਕਾਇਮ ਕਰਕੇ ਪ੍ਰਧਾਨਗੀ ਫਿਰ ਤੁਸੀਂ ਕਾਇਮ ਕਰ ਲਈ ਵੀ ਸਾਡੇ ਪਰਿਵਾਰ ਤੋਂ ਲਾਂਭੇ ਨਹੀਂ ਜਾਣੀ ਚਾਹੀਦੀ।
ਇਹਦੇ ਇਹ ਨਤੀਜੇ ਕੀ ਹੋਣਗੇ ਜੀ?
ਇਹ ਨਤੀਜੇ
ਜੋ ਫੈਸਲਾ ਇਸ ਵੇਲੇ ਹੁਣ ਛੇ ਦਸੰਬਰ ਦਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਹੋਣਾ ਵੱਲੋਂ ਜਿਹੜੀ ਤਾੜਨਾ ਦੇ ਰੂਪ ਦੇ ਵਿੱਚ ਕਹਿ ਦਿੱਤਾ ਗਿਆ ਪੰਜ ਮੈਂਬਰੀ ਕਮੇਟੀ ਨੂੰ। ਇਹ ਤਾਂ ਸਿੱਧਾ ਸਿੱਧਾ ਇਸ਼ਾਰਾ ਉਹਨਾਂ ਦਾ ਇਹ ਹੈ, ਜੇ ਦੂਜੇ ਅੱਖਰਾਂ 'ਚ ਸਮਝੀਏ ਵੀ ਪੰਜ ਮੈਂਬਰੀ ਕਮੇਟੀ ਨੂੰ ਕਹਿ ਦਿੱਤਾ ਵੀ ਭੰਗ ਹੈ, ਖਤਮ ਹੈ, ਜਾਂ ਇੱਕ ਕਿਸਮ ਦਾ ਵੀ ਤੁਹਾਡਾ ਹੁਣ ਕੋਈ ਵਜੂਦ ਨਹੀਂ ਹੈ, ਜੋ ਕੁਛ ਹੈ ਸ਼੍ਰੋਮਣੀ ਅਕਾਲੀ ਦਲ ਹੈ। ਯਾਨੀ ਕਿ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਕਿਸੇ ਦੇ ਇਸ਼ਾਰੇ ਦੇ ਉੱਤੇ ਸਾਰਾ ਕੁਝ ਕਹਿ ਦਿੱਤਾ ਹੋਵੇ।
ਰਸ਼ਪਾਲ ਜੀ, ਇਹ ਬੜੀ ਸਪਸ਼ਟ ਗੱਲ ਹੈ, ਜਿਹੜਾ ਰੋਲ ਇਸ ਵੇਲੇ ਗਿਆਨੀ ਕੁਲਦੀਪ ਸਿੰਘ ਦਾ ਹੈ, ਉਹ ਇੱਕ ਤਰਫਾ ਪਰਿਵਾਰ ਨੂੰ ਖੁਸ਼ ਕਰਨ ਵਾਲਾ ਹੈ, ਤੇ ਉਹ ਉਹੀ ਰੋਲ ਆ ਜਿਸ ਤਰ੍ਹਾਂ ਕੋਈ ਮੁਲਾਜ਼ਮ ਕਿਸੇ ਨੂੰ ਖੁਸ਼ ਕਰਦਾ ਹੈ।
ਜੀ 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 ਠੀਕ ਹੈ
ਜੋ ਮੁਲਾਜ਼ਮ ਕਿਸੇ ਦਾ ਹੁੰਦਾ ਨਾ, ਤੇ ਉਹਦਾ ਮਾਲਕ ਕੋਈ ਹੋਰ ਹੁੰਦਾ ਪਿੱਛੇ ਬੈਠਾ, ਤੇ ਉਹਨੂੰ ਖੁਸ਼ ਕਰਨ ਵਾਸਤੇ ਕਰੀ ਜਾਂਦਾ।
ਜੀ।
ਉਹ ਉਹੀ ਉਹ ਜਿਹੜੀ ਉਹਨੂੰ ਇਸ਼ਾਰਾ ਕਹਿੰਦੇ ਉਹੀ ਕਰਦਾ। ਪਹਿਲੀ ਤੇ ਗੱਲ ਇਹ ਆ, ਮੈਂ ਰਸ਼ਪਾਲ ਜੀ ਉਹ ਡਿਜ਼ਰਵ, ਮੈਂ ਨਤੀਜੇ ਦੱਸ ਦਿੰਦਾ ਜੀ, ਡਿਜ਼ਰਵ ਹੀ ਨਹੀਂ ਕਰਦਾ ਉਹ ਜਥੇਦਾਰ ਬਣਨ ਲਈ।
ਨਤੀਜੇ ਨਤੀਜੇ ਦੱਸ ਦਿਓ ਜਰਾ, ਨਤੀਜੇ ਕੀ ਫਿਰ ਇਸ ਤਾੜਨਾ ਦੇ ਨਤੀਜੇ ਕੀ ਹੋਣਗੇ?
ਪਹਿਲਾਂ ਮੈਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹ ਜਿੱਥੇ ਬੈਠਾ ਹੋਇਆ ਉਹ ਡਿਜ਼ਰਵ ਹੀ ਨਹੀਂ ਕਰਦਾ, ਉਹਦੇ 'ਚ ਇੰਨੀ ਕਾਬਲੀਅਤ ਹੀ ਨਹੀਂ ਵੀ ਉਹ ਜਥੇਦਾਰ ਅਖਵਾ ਸਕੇ ਅਕਾਲ ਤਖਤ ਦਾ।
ਜੀ ਜੀ
ਹੁਣ ਹੁਣ ਨਤੀਜੇ ਜਿਹੜੇ ਹੋ ਰਹੇ ਆ, ਜਿਹੜੇ ਇਹਦੇ ਨਤੀਜੇ ਨਿਕਲਣਗੇ, ਕੋਈ ਬਹੁਤੇ ਚੰਗੇ ਨਹੀਂ ਕੌਮ ਵਾਸਤੇ।
ਨਤੀਜੇ ਹੁਣ ਮੈਨੂੰ ਦੱਸ ਦਿਓ।
ਬਦਕਿਸਮਤੀ ਤਰਾਸਦੀ ਸਾਡੀ ਕੌਮ ਦੀ, ਜਿਸ ਤਰ੍ਹਾਂ ਨੇ ਸਿੱਖ ਰਾਜ ਸਾਡਾ ਦੋ ਡੋਗਰੇ ਨੇ ਗੁਆਤਾ ਸੀ, ਇਸ ਤਰ੍ਹਾਂ ਹੁਣ ਸਾਡੀਆਂ ਜਿਹੜੀਆਂ ਮਹਾਨ ਸੰਸਥਾਵਾਂ ਆ, ਜਿਨ੍ਹਾਂ ਦੇ ਪਿੱਛੇ ਕੋਈ ਖੇਡ ਹੋਰ ਖੇਡੀ ਜਾ ਰਹੀ ਆ, ਜਿਨ੍ਹਾਂ ਪਿੱਛੇ ਅੱਜ ਤੱਕ ਜਿਹੜੀ ਆਰ ਐਸ ਐਸ ਤੇ ਬੀਜੇਪੀ ਕਿਸੇ ਤਰੀਕੇ ਨਾਲ ਇਹਨਾਂ ਸੰਸਥਾਵਾਂ ਤੋਂ ਜਿੱਥੋਂ ਮੋਰਚੇ ਲੱਗਦੇ ਰਹੇ ਆ, ਜਿੱਥੋਂ ਸਾਡੇ ਪੰਥ ਦੀ ਮਾਣ ਮਰਜ਼ਾਦਾ ਦਾ ਝੰਡਾ ਬੁਲੰਦ ਹੁੰਦਾ ਰਿਹਾ, ਉਹਨਾਂ ਨੂੰ ਕੋਈ ਬਰਦਾਸ਼ਤ ਨਹੀਂ ਕਰਦਾ, ਕਿਉਂਕਿ ਕੋਈ ਵੀ ਨਹੀਂ ਕਰਦਾ।
ਸਹੀ
ਬੀਜੇਪੀ ਦਾ ਆਨੰਦ ਤੇ ਭੋਗਿਆ ਇਹਨਾਂ ਨੇ, ਤੇ ਇਲਜ਼ਾਮ ਲਾਉਂਦੇ ਹੁਣ ਦੂਜਿਆਂ ਦੇ ਵੀ ਫਲਾਣਾ ਬੀਜੇਪੀ ਨਾਲ ਰਲ ਗਿਆ, ਫਲਾਣਾ ਆਰ ਐਸ ਐਸ ਨਾਲ ਰਲ ਗਿਆ। ਵਜ਼ੀਰੀਆਂ ਲਈਆਂ ਤੁਸੀਂ, ਰਾਜ ਭਾਗ ਭੋਗੇ ਤੁਸੀਂ। ਹਾਂਜੀ, ਜਿਨ੍ਹਾਂ ਨੇ ਕੋਈ ਰਾਜ ਭਾਗ ਨਹੀਂ ਭੋਗਿਆ, ਜਿਨ੍ਹਾਂ ਨੇ ਉਹਨਾਂ ਨਾਲ ਕੋਈ ਸਾਂਝ ਨਹੀਂ ਰਹੀ, ਉਹਨਾਂ ਤੇ ਤੁਸੀਂ ਇਲਜ਼ਾਮ ਲਾ ਰਹੇ ਹੋ।
ਜੀ।
ਤਾਂ ਮੈਂ ਹੈਰਾਨ ਆ ਵੀ ਬੀਜੇਪੀ ਆਰ ਐਸ ਐਸ ਦੀ ਨੇੜਤਾ ਬਾਦਲ ਪਰਿਵਾਰ ਨਾਲ ਹੈ ਕਿ ਹੋਰ ਕਿਸੇ ਨਾਲ?
ਜੀ।
ਅੱਛਾ, ਮੈਨੂੰ ਇਉਂ ਲੱਗਦਾ ਵੀ ਜਿਵੇਂ ਉਹਨਾਂ ਨੂੰ ਖੁਸ਼ ਕਰਨ ਵਾਸਤੇ ਇਹ ਸਾਰਾ ਕੁਝ ਰਚਿਆ ਜਾ ਰਿਹਾ।
ਆਰ ਐਸ ਐਸ ਨੂੰ
ਬਿਲਕੁਲ ਪਿੱਛੇ ਬੈਕਗਰਾਉਂਡ ਤੇ ਨਜ਼ਰ ਆਉਂਦੀ ਆ ਕਿਤੇ ਨਾ ਕਿਤੇ ਪਿੱਛੇ। ਤੁਸੀਂ ਵੇਖੋ ਵੀ ਇਹਨਾਂ ਨੂੰ ਖੁਸ਼ ਕਰਨ ਵਾਸਤੇ ਕਿਤੇ ਨਾ ਕਿਤੇ ਬੀਜੇਪੀ ਨੂੰ, ਜਾਂ ਕਿਉਂਕਿ ਸਾਡੀ ਸਾਂਝ ਬਣ ਜੇ, ਹੁਣ ਤਰਲੋ ਮੱਛੀ ਹੋ ਰਹੀ ਆ ਵੀ ਸਤਾਈ ਵਿੱਚ ਸਾਡੀ ਸਾਂਝ ਬਣ ਕੇ ਤੇ ਆਪਾਂ ਰਾਜ ਸੱਤਾ ਦਾ ਆਨੰਦ ਭੋਗੀਏ। ਇਸ ਵੇਲੇ ਸਵਾਲ ਇਹ ਆ ਵੀ ਇਸ ਵੇਲੇ ਤੇ ਪੰਥ ਨੂੰ, ਕੌਮ ਨੂੰ ਬਚਾਉਣ ਦੀ ਲੋੜ ਆ, ਇਸ ਵੇਲੇ ਰਾਜ ਭਾਗ ਦੀ ਗੱਲ ਨਹੀਂ ਹੈ।
ਸ਼ਾਮਪੁਰਾ ਜੀ, ਫਿਰ ਹੁਣ ਗਿਆਰਾਂ ਅਗਸਤ ਆ ਰਹੀ ਹੈ ਤੇ ਗਿਆਰਾਂ ਅਗਸਤ ਨੂੰ ਤੁਸੀਂ ਜਥਾ ਲੈ ਕੇ ਜਾ ਰਹੇ ਹੋ, ਤੁਹਾਨੂੰ ਸੁਨੇਹਾ ਲੱਗ ਚੁੱਕਾ ਹੈ?
ਆ ਬਿਲਕੁਲ ਜੀ, ਮੈਂ ਜਾਊਂ, ਬਿਲਕੁਲ ਮੈਂ ਜਾਊਂਗਾ ਜੀ ਡੈਲੀਗੇਟ ਇਜਲਾਸ ਸ਼ਾਮਲ ਹੋਣ ਵਾਸਤੇ।
ਲੱਗ ਚੁੱਕਾ ਜੀ ਸੁਨੇਹਾ?
ਅਕਾਲ ਤਖਤ ਦੇ ਦੋ ਦਸੰਬਰ ਦਾ ਉਹਦੇ ਹੁਕਮਨਾਮੇ ਨੇ ਮੁੱਖ ਰੱਖਦਿਆਂ ਬਤੌਰ ਇੱਕ ਸਿੱਖ ਹੋਣ ਦੇ ਨਾਤੇ ਮੈਂ ਮਤਲਬ ਜਾਊਂਗਾ।
ਜੀ ਆਪਣੇ
ਹੁਣ ਇਹ ਇਲਜ਼ਾਮ ਲਾ ਰਿਹਾ, ਮੈਂ ਇੱਕ ਗੱਲ ਕਲੀਅਰ ਕਰ ਲਵਾਂ ਥੋੜ੍ਹੀ ਜਿਹੀ ਆਰ ਐਸ ਐਸ ਬੀਜੇਪੀ ਤੇ ਕਿ ਗਿਆਨੀ ਹਰਪ੍ਰੀਤ ਸਿੰਘ ਰਲ ਗਿਆ, ਫਲਾਣਾ ਰਲ ਗਿਆ, ਦੂਜਾ ਰਲ ਗਿਆ।
ਜੀ
ਮੈਂ ਕਹਿੰਦਾ ਜੀ ਬਿਲਕੁਲ ਤੁਸੀਂ ਤੁਹਾਡੀ ਗੱਲ ਨੂੰ ਸੱਚ ਮੰਨ ਲਈਏ, ਪਰ ਇੱਕ ਪਾਸੇ ਇਹ ਪੱਖ ਰੱਖੋ ਵੀ ਰਾਜ ਸੱਤਾ ਬੀਜੇਪੀ ਜਾਂ ਆਰ ਐਸ ਐਸ ਨਾਲ ਰਲ ਕੇ ਕਿਨ ਮਾਣੀ ਆ।
ਹਾਂ
ਹਾਂਜੀ, ਵਜ਼ੀਰੀਆਂ ਦਾ ਆਨੰਦ ਕਿੰਨ ਲਿਆ? ਬਿਜ਼ਨਸ ਕਾਰੋਬਾਰ ਕਿਤੇ ਵਧਿਆ? ਈਡੀ ਤੇ ਵਿਜੀਲੈਂਸ ਬਾਦਲ ਪਰਿਵਾਰ ਤੇ ਵੀ ਕਦੀ ਗਈ?
ਜੀ।
ਕਦੀ ਨਹੀਂ ਜਾਏਗੀ, ਕਿਉਂਕਿ ਈਡੀ ਤੇ ਵਿਜੀਲੈਂਸ ਜਿਹੜੀ ਆ ਜਾਂ ਜਿਹੜੀਆਂ ਸੈਂਟਰ ਦੀ ਏਜੰਸੀਆਂ ਕਦੀ ਬਾਦਲ ਪਰਿਵਾਰ ਦੀ ਵੀ ਜ਼ਿਆਦਾ ਚੈੱਕ ਕੀਤੀ ਹੈ? ਕਿਤੇ ਆਮ ਬੰਦੇ ਵੱਲ ਤੇ ਭਾਵੇਂ ਚੱਲ ਜਾਣ, ਇਹਨਾਂ ਵੱਲ ਨਹੀਂ ਜਾਣਗੇ। ਇੱਥੋਂ ਸ਼ੰਕਾ ਪੈਦਾ ਹੁੰਦੀ ਹੈ ਵੀ ਤੁਹਾਡੀ ਅੱਜ ਵੀ ਸੰਢ ਗੰਢ। ਜਦੋਂ ਰਾਸ਼ਟਰਪਤੀ ਦੀ ਚੋਣ ਹੋਈ, ਮੈਂ ਗੱਲ ਕਲੀਅਰ ਕਰਦਾ ਰਿਸ਼ਪਾਲ ਜੀ, ਤੇ ਵੋਟ ਕਿਹਨੂੰ ਪਈ ਸੀ?
ਜੀ
ਬੀਜੇਪੀ ਦਾ। ਤੁਸੀਂ ਖੇਤੀ ਕਾਨੂੰਨਾਂ ਦੇ ਕਿਸਾਨ ਦੋ ਸਾਲ ਰੁਲਦੇ ਰਹੇ। ਮੈਂ ਇੱਕ ਸਵਾਲ ਕਰਨਾ ਚਾਹੁੰਦਾ ਤੁਹਾਡੇ ਚੈਨਲ ਤੋਂ, ਦੋ ਮਿੰਟ ਮੈਨੂੰ ਸਮਾਂ ਦੇ ਦਿਓ।
ਜੀ ਜੀ।
ਕਿਸਾਨ ਰੁਲਿਆ ਉਹਨਾਂ ਦਿਨਾਂ 'ਚ ਜਦੋਂ ਕਿਸਾਨ ਐਜੀਟੇਸ਼ਨ ਚੱਲ ਰਹੀ ਸੀ, ਬੀਬਾ ਹਰਸਿਮਰਤ ਸਿੰਘ ਬਾਦਲ, ਵੱਡੇ ਬਾਦਲ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਨੇ ਖੇਤੀ ਕਾਨੂੰਨਾਂ ਦੇ ਹੱਕ ਵਿੱਚ ਸਟੇਟਮੈਂਟ ਦਿੱਤੀਆਂ, ਕੱਢ ਲਓ, ਪੜ੍ਹ ਲਓ, ਰਿਕਾਰਡ ਹੈ।
ਜੀ। ਜੀ।
ਜਦੋਂ ਵੇਖਿਆ ਵੀ ਹਾਲਾਤ ਕਾਬੂ ਤੋਂ ਬਾਹਰ ਹੋ ਗਏ ਆ, ਸਾਨੂੰ ਵੜਨ ਨਹੀਂ ਦੇਣਾ, ਤੇ ਅਸਤੀਫੇ ਦਾ ਡਰਾਮਾ ਕਰ ਦਿੱਤਾ। ਅਸਤੀਫਾ ਦੇ ਕੇ ਜੀ ਅਸੀਂ ਵਜ਼ੀਰੀ ਛੱਡ ਦਿੱਤੀ ਆ। ਪਰ ਪਹਿਲਾਂ ਤਿੰਨ ਕਾਨੂੰਨਾਂ ਦੀ ਜਿਹੜੀ ਹਮਾਇਤ ਆ ਇਸ ਪਰਿਵਾਰ ਨੇ ਕੀਤੀ ਆ, ਇਹ 'ਚ ਕੋਈ ਦੋ ਰਾਵਾਂ ਨਹੀਂ।
ਜੀ।
ਹੁਣ ਇੱਥੋਂ ਸਵਾਲ ਪੈਦਾ ਹੁੰਦਾ ਵੀ ਸਾਂਢ ਗੰਢ ਤੁਹਾਡੀ ਆ, ਫਿਰ ਅੱਗੇ ਆ ਜਾਂਦੀ ਆ ਵੀ ਤੁਸੀਂ ਅਸਤੀਫਾ ਦੇ ਕੇ ਫਿਰ ਬੀਜੇਪੀ ਨੂੰ ਵੋਟ ਕਿਉਂ ਪਾਈ?
ਹੂੰ
ਤੁਸੀਂ ਅਯਾਲੀ ਨੂੰ ਮਜਬੂਰ ਕੀਤਾ ਵੀ ਵੋਟ ਪਾ ਰਾਸ਼ਟਰਪਤੀ ਦੀ, ਉਹ ਅੜ ਗਿਆ। ਉਹ ਕਹਿੰਦਾ ਜਿਸ ਪਾਰਟੀ ਨੂੰ ਅਸੀਂ ਸਾਂਝ ਤੋੜੀ ਆ, ਜਿਹੜੀ ਸਾਡੀ ਕੋਈ ਗੱਲ ਮੰਨਣ ਨੂੰ ਤਿਆਰ ਨਹੀਂ, ਜਿਹੜੀ ਜਿਹਨੇ ਕਿਸਾਨ ਸੱਤ ਸੌ ਕਿਸਾਨਾਂ ਦੀ ਸ਼ਹਾਦਤ ਹੋ ਗਈ ਆ ਉਹ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਤਾਂ ਇਹ ਜਿੰਨੇ ਬਾਰਡਰ ਸੀਗੇ ਦੂਜੇ ਆਪਣਾ ਦਿੱਲੀ ਵਾਲਾ, ਤੇ ਮੈਂ ਉਹਨੂੰ ਵੋਟ ਨਹੀਂ ਪਾਉਣੀ।
ਜੀ। ਹੂੰ
ਇੱਥੋਂ ਅਯਾਲੀ ਦੇ ਮਤਭੇਦ ਹੋਏ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ, ਤੇ ਤੁਸੀਂ ਵੋਟ ਵੀ ਪਾ ਦਿਓ ਰਾਸ਼ਟਰਪਤੀ ਦੀ, ਤੁਸੀਂ ਫਿਰ ਵੀ ਪੰਥਕ।
ਠੀਕ ਹੈ।
ਤੇ ਜਿਨ੍ਹਾਂ ਨੇ ਕੋਈ ਵਜ਼ੀਰੀ ਨਹੀਂ ਭੋਗੀ, ਜਿਨ੍ਹਾਂ ਦੀ ਕੋਈ ਗੰਢ ਸੰਢ ਨਹੀਂ ਬੀਜੇਪੀ ਨਾਲ, ਉਹ ਬੀਜੇਪੀ ਤੇ ਆਰਐਸਐਸ ਦੇ ਏਜੰਟ ਕਿਵੇਂ ਹੋ ਗਏ?
ਗਿਆਰਾਂ ਅਗਸਤ ਨੂੰ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਇਜਲਾਸ ਹੈ ਨੇਪਰੇ ਚੜੂ, ਕੀ ਉਹਨਾਂ ਨੂੰ ਜਗ੍ਹਾ ਮਿਲੂ? ਜੇ ਨਹੀਂ ਮਿਲੂ ਤੇ ਕਿੱਥੇ ਇਜਲਾਸ ਹੋਊ, ਇਹਦਾ ਕੁਝ ਆਈਡੀਆ?
ਇਹ ਦੇਖੋ ਜੀ, ਪਹਿਲਾਂ ਤਾਂ ਕੋਸ਼ਿਸ਼, ਹਰ ਕੋਸ਼ਿਸ਼ ਹੈ ਵੀ ਉਹ ਪੰਥ ਦੀ ਜਗ੍ਹਾ ਹੈ, ਉਹ ਸਿੱਖ ਕੌਮ ਦੀ ਹੈ।
ਜੀ
ਔਰ ਰਿਸ਼ਪਾਲ ਜੀ, ਉਹਦੇ 'ਚ ਤੁਹਾਡਾ ਵੀ ਉਹਨਾਂ ਦਾ ਵਾ, ਮੇਰਾ ਵੀ ਉਹਨਾਂ ਦਾ ਵਾ। ਬਤੌਰ ਸਿੱਖ ਸੰਸਥਾ ਸਾਡੀ ਹੈ, ਸ਼੍ਰੋਮਣੀ ਕਮੇਟੀ ਸੰਸਥਾ ਇੱਕ ਪਰਿਵਾਰ ਦੀ ਨਹੀਂ, ਅਕਾਲੀ ਦਲ ਇੱਕ ਪਰਿਵਾਰ ਦਾ ਨਹੀਂ, ਅਕਾਲ ਤਖਤ ਸਾਹਿਬ ਇੱਕ ਪਰਿਵਾਰ ਦਾ ਨਹੀਂ।
ਜੀ ਜੀ।
ਬੇਸ਼ੱਕ ਉਹਦਾ ਜਥੇਦਾਰ ਜਿਹੜਾ ਮਰਜ਼ੀ ਰੋਲ ਅਦਾ ਕਰਦਾ, ਪਰ ਸਾਡੀ ਇੰਸਟੀਟਿਊਸ਼ਨ ਜਿਹੜੀ ਸਿੱਖਾਂ ਦੀ ਸੁਪਰੀਮ ਸੰਸਥਾ ਅਕਾਲ ਤਖਤ ਸਾਹਿਬ, ਜਿਹਨੂੰ ਮੈਂ ਵੀ ਸਿਰ ਝੁਕਾਉਣਾ, ਅਸੀਂ ਸਾਰੇ ਸਿਰ ਝੁਕਾਉਂਦੇ। ਜੇ ਉਹ ਸਾਨੂੰ ਜਗ੍ਹਾ ਨਹੀਂ ਦਿੰਦੇ ਤੇ ਫਿਰ ਆਉਣ ਵਾਲਾ ਵੇਖੋ ਸਮਾਂ ਫੈਸਲਾ ਕਰ ਦੂਗਾ ਵੀ ਆਪਾਂ ਜਗ੍ਹਾ ਕਿੱਥੇ ਕਰਕੇ ਇਜਲਾਸ ਕਰਨੇ ਆ।
ਜੀ,
ਇਜਲਾਸ ਤੇ ਹੋਣਾ ਹੀ ਹੈ, ਇਜਲਾਸ ਡੈਫੀਨੇਟ ਹੋਏਗਾ, ਉਹਦੇ ਚੋਂ ਪੰਥ ਪ੍ਰਵਾਨਿਤ ਜਿਹੜੀ ਲੀਡਰਸ਼ਿਪ ਵੀ ਪੈਦਾ ਹੋਏਗੀ।
ਇਜਲਾਸ ਹੋਏਗਾ
ਕੌਣ ਹੁੰਦਾ ਕੌਣ ਨਹੀਂ ਹੁੰਦਾ ਇਹ ਬਾਅਦ ਦੀ ਗੱਲ
ਤੇ ਉੱਥੇ ਜਿਹੜੇ ਫਿਰ ਐਸ ਜੀ ਪੀ ਸੀ ਦੇ ਸੇਵਾਦਾਰ ਨੇ ਕਿਤੇ ਸੇਵਾ ਨਾ ਕਰ ਦੇਣ, ਮਤਲਬ ਟਕਰਾਅ ਤਾਂ ਨਹੀਂ ਹੋ ਸਕਦਾ?
ਕਰ ਦੇਣਗੇ ਤਾਂ ਫਿਰ ਕੀ ਹੋਊਗਾ ਜੀ? ਅੱਗੇ ਕਿੰਨੀ ਵਾਰਾਂ ਕੀਤੀ ਆ, ਅੱਗੇ ਜਿੰਨੀ ਵਾਰਾਂ ਵੀ ਗਏ ਆ ਕੋਈ ਪ੍ਰੋਟੈਸਟ, ਟਕਰਾਅ ਹੋਏਗਾ ਜੀ, ਫਿਰ ਥੋੜ੍ਹਾ ਬਹੁਤਾ ਟਕਰਾਅ ਤਾਂ ਹੋਣ ਦੀ ਸੰਭਾਵਨਾ ਹੈਗੀ ਹੈ, ਜਿਹੜਾ ਅਸੀਂ ਨਹੀਂ ਚਾਹੁੰਦੇ, ਬਤੌਰ ਸਿੱਖ ਨਹੀਂ ਚਾਹੁੰਦੇ।
ਟਕਰਾਅ ਹੋਣ ਦੇ ਚਾਂਸ ਹੈਗੇ ਨੇ ਉਦੋਂ।
ਅਸੀਂ ਅਕਾਲ ਪੁਰਖ ਵਾਲੀ ਅਰਦਾਸ ਹੀ ਕਰਨੇ ਗੁਰੂ ਹਰਗੋਬਿੰਦ ਸਾਹਿਬ ਅਗਾੜੀ, ਮੀਰੀ ਪੀਰੀ ਦੇ ਮਾਲਕ ਅੱਗੇ, ਕਿ ਇਹਨਾਂ ਸਾਰਿਆਂ ਨੂੰ ਸੁਮੱਤ ਬਖਸ਼ੇ।
ਤੇ ਸੁਖਬੀਰ ਬਾਦਲ ਨੇ ਜਿਹੜਾ ਇਸ਼ਾਰਾ ਕੀਤਾ ਵੀ ਆਜੋ ਇਕੱਠੇ ਹੋ ਜਾਓ, ਫਿਰ ਇਕੱਠੇ ਹੋਣ ਚ ਕੀ ਹਰਜ ਹੈ?
ਉਹ ਜੇ ਉਹਨਾਂ ਇਕੱਠੇ ਹੋਣਾ ਸੀ, ਜੇ ਉਹਨਾਂ ਨੂੰ ਅਕਾਲੀ ਦਲ ਨਾਲ ਐਡਾ ਹਿੱਤ ਆ, ਅਕਾਲੀ ਦਲ ਨੂੰ ਬਚਾਉਣ ਨਾਲ ਐਡਾ ਹਿੱਤ ਹੈ, ਤੇ ਫਿਰ ਉਹਨਾਂ ਨੇ ਅਡੰਬਰ ਰਚ ਕੇ ਆਪਣੀ ਪ੍ਰਧਾਨਗੀ ਪੱਕੀ ਕਿਉਂ ਕਰ ਲਈ? ਉਹ ਛੱਡੀ ਰੱਖਦੇ, ਇਹ ਵੀ ਛੱਡੀ ਰੱਖਦੇ।
ਜੀ।
ਕਮੇਟੀ ਜਿਹੜੀ ਪੰਜ ਮੈਂਬਰੀ ਕਮੇਟੀ ਇਹਦੀ ਭਰਤੀ ਨੂੰ ਵੀ ਲੈ ਲੈਂਦੇ, ਆਪਣੀ ਵੀ ਲੈ ਲੈਂਦੇ, ਸਾਰੀ ਇਕੱਠੀ ਕਰ ਲੈਂਦੇ ਵੀ ਆਹ ਅਸੀਂ ਕੀਤੀ, ਆਹ ਤੁਸੀਂ ਕੀਤੀ ਆ, ਦੇਖ ਲਓ ਕਿਹਨੂੰ ਕੌਮ ਪ੍ਰਵਾਨ ਕਰਦੀ।
ਜੀ, ਠੀਕ ਹੈ।
ਫਿਰ ਤੱਕ ਫਿਰ ਤਾਂ ਹੋ ਸਕਦਾ ਸੀ ਨਾ ਕੋਈ ਹੱਲ।
ਸੋ
ਤੇ ਜਦੋਂ ਤੁਸੀਂ ਚੁੱਲ੍ਹਾ ਆਪਣਾ ਫਿਰ ਬਾਲ ਲਿਆ, ਜਿਹੜੇ ਅਕਾਲ ਤਖ਼ਤ ਸਾਹਿਬ ਨੇ ਜਥੇਦਾਰ ਨੇ ਦੋ ਸਤੰਬਰ ਨੂੰ ਆਖਿਆ ਵੀ ਚੁੱਲ੍ਹੇ ਸਮੇਟ ਲਓ, ਤੇ ਚੁੱਲ੍ਹਾ ਤਾਂ ਤੁਸੀਂ ਆਪਣਾ ਕਾਇਮ ਕਰ ਲਿਆ ਅਤੇ ਆਪਣੀ ਪ੍ਰਧਾਨਗੀ ਵੀ ਕਾਇਮ ਕਰ ਲਈ।
ਜੀ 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 ਸੋ ਇਸ ਸਾਡੇ ਨਾਲ ਸਿੱਖ ਕਦਾਵਰ ਆਗੂ ਐਸਜੀਪੀਸੀ ਮੈਂਬਰ ਸਰਦਾਰ ਗੁਰਵਿੰਦਰ ਸਿੰਘ ਜੀ ਸ਼ਾਮਪੁਰਾ, ਸੋ ਜਿਨ੍ਹਾਂ ਦੀ ਜ਼ਿੰਦਗੀ ਬਹੁਤ ਹੀ ਬੇਦਾਗ ਹੈ, ਕੋਈ ਵੀ ਇਹਨਾਂ ਤੇ ਦਾਗ ਨਹੀਂ ਹੈ। ਸੋ ਇਹ ਐਸੀ ਬੇਦਾਗ ਸ਼ਖਸੀਅਤ ਦੇ ਨਾਲ ਤਾਂ ਹੀ ਇੱਦਾਂ ਦੇ ਸੱਚੇ ਸੁੱਚੇ ਬੋਲ, ਇੰਨੇ ਗੜਗੱਜ ਬੋਲ ਜਿਹੜੇ ਨੇ ਬਾਹਰ ਨਿਕਲਦੇ ਨੇ ਕਿ ਗਿਆਰਾਂ ਤਾਰੀਖ ਨੂੰ ਹੁਣ ਪੂਰੀ ਵਿਸ਼ਵ ਦੀ ਸੰਗਤ, ਇਹ ਕੋਈ ਇੱਕ ਜ਼ਿਲ੍ਹੇ, ਇੱਕ ਇਲਾਕੇ ਜਾਂ ਇੱਕ ਜਗ੍ਹਾ ਦੀ ਸੰਗਤ ਨਹੀਂ, ਵਿਸ਼ਵ ਦੀ ਸੰਗਤ ਜਿਹੜੀ ਹੈ ਉਹਦੀ ਨਜ਼ਰ ਹੈ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਤੋਂ ਬਣੀ ਸੀ, ਦੋ ਦਸੰਬਰ ਦੇ ਹੁਕਮਾਂ ਤੇ ਕੌਣ ਕੌਣ ਪਹਿਰਾ ਦੇ ਰਿਹਾ, ਕੌਣ ਕੌਣ ਪਿੱਠ ਵਿਖਾ ਰਿਹਾ ਤੇ ਕੌਣ ਕੌਣ ਗੱਦਾਰੀ ਕਰ ਜਾਏਗਾ, ਇਹ ਪਤਾ ਚੱਲੇਗਾ ਗਿਆਰਾਂ ਤਾਰੀਖ ਨੂੰ। ਇੰਤਜ਼ਾਰ ਕਰਾਂਗੇ। ਸੋ ਫਿਰ ਤੁਹਾਡੇ ਨਾਲ ਜੁੜਦੇ ਹਾਂ, ਦਿਓ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।